ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਆਪਾਂ ਜਿਸ ਘਰ ਤੋਂ ਵੀਡੀਓ ਬਣਾ ਰਹੇ ਹਾਂ, ਪਿੰਡ ਭਲਵਾਨਕੇ ਦਰਾਜਕੇ, ਤੁਸੀਂ ਖਾਸ ਵਿਜ਼ਿਟ ਕਰਨੀ ਹੈ ਦੋਸਤੋ। ਵੀਰ ਸਰਵਨ ਸਿੰਘ ਦੇ ਕੋਲੇ ਆਏ ਆ ਤੇ ਭਿੱਖੀਵਿੰਡ ਤੋਂ ਕੋਈ 4 ਕਿਲੋਮੀਟਰ ਦੀ ਦੂਰੀ ਆ ਦੋਸਤੋ ਪਿੰਡ ਭਲਵਾਨਕੇ ਦੀ। ਮਾੜੀ ਉਦੋਂ ਕੇ ਪਿੰਡ ਥੋੜੀ ਦੂਰੀ ਤੇ ਆ, ਮਾੜੀ ਕੰਬੋ ਕੇ ਪਿੰਡ ਵੀ ਨਜ਼ਦੀਕ ਆ, ਚੇਲਾ ਪਿੰਡ ਬਿਲਕੁਲ ਨਜ਼ਦੀਕ ਆ। ਵੀਰ ਸਰਵਨ ਦੇ ਘਰੋਂ ਦੋਸਤੋ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਅਪਲੋਡ ਕੀਤੀਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਵੱਡੀ ਗਿਣਤੀ ਦੇ ਵਿੱਚ ਪਸ਼ੂ ਆਉਂਦੇ ਆ, ਕੋਈ 8-7 ਨਗ ਜਿਹੜੇ ਆ ਐਵਰੀ ਟਾਈਮ ਹਰ ਰੋਜ਼ ਜਿਹੜੇ ਦੋਸਤੋ ਮੌਜੂਦ ਹੁੰਦੇ ਆ। ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੀ। ਅੱਜ ਦੋਸਤੋ ਤਰੀਕ ਤੁਸੀਂ ਨੋਟ ਕਰ ਸਕਦੇ ਜੇ, 23 ਜਨਵਰੀ ਨੂੰ ਇਹ ਆਪਾਂ ਅੱਜ ਕਵਰੇਜ ਕਰਦੇ ਆ। ਸਮਾਂ ਕੋਈ ਸ਼ਾਮ ਦੇ 4:30 ਵਜੇ ਦਾ ਸਮਾਂ ਹੈਗਾ, 4:30 5 ਵਜੇ ਦਾ ਸਮਾਂ। ਐਨੀਮਲ 7 ਨੇ ਟੋਟਲ, ਮੱਝਾਂ ਝੋਟੀਆਂ ਜਿਹੜੀਆਂ ਤੁਹਾਨੂੰ 7 ਦਿਖਾਉਣੀਆਂ ਨੇ। ਇੱਕ ਗੱਭਣ ਆ ਬਾਈ ਸਰਵਨ, ਇੱਕ ਗੱਭਣ, ਇੱਕ ਗੱਭਣ ਆ, ਬਾਕੀ ਸਾਰੀਆਂ ਜਿਹੜੀਆਂ ਦੋਸਤੋ ਸੂਈਆਂ ਸਵਾਈਆਂ ਨੇ।
ਹਾਂਜੀ, ਇੱਕ ਗੱਬਣ।
ਪੂਰੀ ਡਿਟੇਲ ਤੁਹਾਨੂੰ ਮਿਲ ਜੂਗੀ। ਸੋ ਵੀਡੀਓ ਦੇ ਨਾਲ ਦੋਸਤੋ ਐਂਡ ਤੱਕ ਜਰੂਰ ਜੁੜੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਆ ਸਾਰੇ ਵੀਰਾਂ ਨੂੰ ਸਮਝ ਵਿੱਚ ਆ ਸਕੇ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਭਲਵਾਨਕੇ ਕਰਨੀ ਹੈਗੀ ਆ। ਆਓ ਕਰਦੇ ਆ ਗੱਲਬਾਤ ਸਾਂਝੀ। ਸਭ ਤੋਂ ਪਹਿਲਾਂ ਵੀਰ ਸਰਵਨ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਭਾਈ, ਸਤਿ ਸ੍ਰੀ ਅਕਾਲ ਜੀ।
ਹੋਰ ਵੀਰ ਜੀ ਕਿਵੇਂ, ਠੀਕ ਠਾਕ ਹੋ?
ਹਾਂਜੀ, ਵਧੀਆ ਵੀਰ ਜੀ, ਚੜ੍ਹਦੀ ਕਲਾ ਬਸ।
ਅੱਛਾ ਵੀਰ ਸਰਵਨ ਸਿੰਘ, ਪਿਛਲੀਆਂ ਵੀਡੀਓ ਦੇ ਵਿੱਚ ਵੀ ਕਾਫੀ ਰਿਸਪੌਂਸ ਚੰਗਾ ਰਿਹਾ,
ਹਾਂਜੀ ਹਾਂਜੀ, ਬਹੁਤ ਵਧੀਆ ਵੀਰ ਜੀ।
ਪਸ਼ੂ ਵਿਕ ਜਾਂਦੇ। ਬਾਕੀ niliravi ਦੀਆਂ ਤੇ ਨੀਲੀ ਦੀਆਂ ਅੱਜ ਵੀ ਮੱਝਾਂ ਆਪਣੇ ਕੋਲ ਹਾਜ਼ਰ ਨੇ।
ਹਾਂਜੀ, ਵਿਕ ਜਾਂਦੇ ਆ। ਹਾਂਜੀ, ਅੱਜ ਵੀ ਹੈਗੀਆਂ ਹਾਜ਼ਰ।
ਠੀਕ ਹੈ ਜੀ, ਕਾਫੀ ਡਿਮਾਂਡ ਰਹਿੰਦੀ ਹੈ ਭੈਣ ਭਰਾਵਾਂ ਸੱਜਣਾ ਦੀ।
ਹਾਂਜੀ, ਬਹੁਤ ਸਮਾਨ ਸਮਾਨ ਹੁੰਦਾ।
ਠੀਕ ਹੈ, ਠੀਕ ਆ।
ਹਾਂਜੀ
ਤੇ ਅੱਜ ਆਪਣੇ ਕੋਲ 7 ਪਸ਼ੂ ਆ ਤੇ 6 ਸੂਈਆਂ ਸਵਾਈਆਂ ਨੇ, ਇੱਕ ਗੱਭਣ ਆ।
ਹਾਂਜੀ ਹਾਂਜੀ, ਇੱਕ ਗੱਬਣ ਆ। ਹਾਂਜੀ
ਲਓ ਵੀ ਦੋਸਤੋ, ਮੱਝਾਂ ਹਰ ਵਾਰੀ ਤਕਰੀਬਨ ਚੰਗੀਆਂ ਹੁੰਦੀਆਂ ਨੇ, ਪਰ ਫਿਰ ਵੀ ਇੱਕ ਵਾਰੀ ਆਪਣੀ ਰਿਕੁਐਸਟ ਹੁੰਦੀ ਹੈ ਸਾਰੇ ਖਰੀਦਦਾਰ ਵੀਰਾਂ ਦੇ ਅੱਗੇ, ਆਨਲਾਈਨ ਸੌਦਾ ਕੋਈ ਕਰਦਾ ਵੀਰ ਤੇ ਬੇਸ਼ੱਕ ਪਹਿਲ ਜਿਹੜੀ ਹੈਗੀ ਆ ਦੋਸਤੋ ਤਵੱਜੋ ਹੈਗੀ ਆ, ਵੀਡੀਓ ਕਾਲ ਤੇ ਤਸੱਲੀ ਜ਼ਰੂਰ ਕਰ ਲਿਆ ਕਰੋ, ਕੋਈ ਦੂਰ ਦਰਾਡੇ ਬੈਠਾ। ਬਾਕੀ ਜਿਹੜਾ ਕੋਈ ਵੀਰ ਘਰੇ ਆ ਸਕਦਾ, ਵਿਜ਼ਿਟ ਕਰ ਸਕਦਾ ਦੋਸਤੋ, ਦੋ ਡੰਗ ਚੋ ਕੇ ਪਸ਼ੂ ਆਪਣਾ ਤਸੱਲੀ ਜ਼ਰੂਰ ਕਰਿਆ ਕਰੋ। ਤੇ ਵੀਰ ਸਰਵਨ, ਪਹਿਲੇ ਨੰਬਰ ਤੋਂ ਆਪਾਂ ਇੱਥੋਂ ਸਟਾਰਟ ਕਰ ਲਈਏ ਝੋਟੀ ਤੋਂ।
ਹਾਂਜੀ ਜੀ।
niliravi ਦੀ ਝੋਟੀ ਆ,
ਹਾਂਜੀ ਵੀਰ ਜੀ, ਦੂਜਾ ਸੂਆ ਸੂਈ ਆ ਜੀ।
ਦੂਜਾ ਸੂਆ ਸੂਈ ਆ।
ਹਾਂਜੀ,
ਤੇ ਮੂੰਹੋਂ ਦੰਦੋਂ ਕਿਵੇਂ ਆ ਜੀ?
ਇਹ ਛਿੱਗੀ ਆ ਜੀ ਮੂੰਹੋਂ।
ਛਿੱਗੀ ਆ।
ਹਾਂਜੀ, ਅੱਜ 9-10 ਦਿਨ ਇਹਨੂੰ ਸੂਈ ਨੂੰ ਹੋ ਗਏ ਆ ਇਸ ਟਾਈਮ ਤੇ।
ਠੀਕ ਹੈ ਜੀ। 9-10 ਕੁ ਦਿਨ ਦਾ ਸਮਾਂ ਹੋ ਗਿਆ।
ਹਾਂਜੀ, ਬੱਚਾ ਆ ਕੱਟਾ ਜੀ।
ਤੇ ਬੱਚਾ ਮਗਰ? ਮਗਰ ਕੱਟਾ, ਮੇਲ ਕਾਫ ਆ ਜੀ।
ਹਾਂਜੀ
ਲਓ ਵੀ ਦੋਸਤੋ, ਮਗਰ ਆ ਮੇਲ ਕਾਫ ਆ, ਕੱਟਾ।
ਹਾਂਜੀ
ਠੀਕ ਆ, 10 ਕੁ ਦਿਨਾਂ ਦੀ ਸੂਈ ਆ।
ਹਾਂਜੀ।
ਤੇ ਅੱਛਾ ਵੀਰ ਸਰਵਨ ਸਿੰਘ, ਹੁਣ ਥੱਲੇ ਕੀ ਹੈਗਾ ਦੁੱਧ, ਕਿੰਨਾ ਕੁ ਚੱਲਦੀ ਪਈ ਹੈ?
ਇਹ ਵੀਰ ਜੀ ਇਸ ਟਾਈਮ ਤੇ ਥੱਲੇ 14 ਲੀਟਰ ਦੁੱਧ ਆ ਹਾਜ਼ਰ ਮੌਕੇ ਤੇ ਅੱਜ।
14।
ਹਾਂਜੀ, ਤੇ ਬਾਕੀ ਉੱਥੋਂ ਜਿੱਥੋਂ ਆਪਾਂ ਕੱਲ੍ਹ ਹੀ ਲਿਆਂਦੀ, ਉਹਨਾਂ ਆਖਿਆ ਵੀ 16 ਲੀਟਰ ਤੋਂ ਪਹਿਲੇ ਸੂਏ ਪਲੱਸ ਰਹੀ ਹੈ ਤੇ ਦੁੱਧ ਹੁਣ ਚੱਲੂਗੀ ਆਵੇ ਮੈਲਾ ਮੂਲਾ ਅੱਜ ਤੋਂ ਇਹਨੇ ਸ਼ੁਰੂ ਕੀਤਾ ਮਤਲਬ, ਤੇ 2-4 ਦਿਨਾਂ ਚ ਦੁੱਧ ਘਰ ਆਊਗੀ 17-18 ਲੀਟਰ।
ਹੂੰ ਹੂੰ ਠੀਕ ਹੈ ਜੀ, ਠੀਕ ਹੈ।
ਹਾਂਜੀ
ਮਤਲਬ ਵੀ ਹੈ ਵੀ ਪੂਰੀ ਵਜਨ ਲੋਡ ਵੀ ਪੂਰਾ ਹੈਗਾ।
ਹਾਂਜੀ, ਬਾਕੀ ਥਣ ਚੱਡੇ ਦੀ ਵੀ ਸਾਫ਼ ਆ, ਚੋਣ ਚਾਣ ਵੀ ਬਹੁਤ ਚੰਗੀ ਆ। ਬਾਕੀ ਜਿਹੜੇ ਵੀ ਵੀਰ ਨੇ ਲੈਣੀ ਆ ਇੱਕ ਟਾਈਮ ਵੀਡੀਓ ਕਾਲ ਤੇ ਚੋ ਸਕਦਾ ਹੈ, ਦੂਜੇ ਟਾਈਮ ਆਪਦੀ ਆ ਕੇ ਤਸੱਲੀ ਕਰਕੇ ਤੇ ਫਿਰ ਲੈ ਜੇ।
ਹਾਂ
ਇਹ ਨਹੀਂ ਵੀ ਆਪਾਂ ਆਂਦੇ ਵੀ ਉਤਰਾ ਹੀ ਕੋਈ ਸਾਈ ਬਿਆਨਾ ਕਰਕੇ ਤੇ ਉਤਰਾ ਹੀ ਲੱਦ ਕੇ ਟਾਈਮ ਤੋਂ ਟਾਈਮ ਵੀਡੀਓ ਕਾਲ ਤੇ ਚਵਾ ਲੇ।
ਬਿਲਕੁਲ, ਆਪਦੀ ਟਾਈਮ ਤੋਂ ਟਾਈਮ ਆਪਦੀ ਤਸੱਲੀ ਕਰ ਲੈ। ਬਿਲਕੁਲ ਜੀ।
ਹਾਂਜੀ
ਲਓ ਦੋਸਤੋ, ਬਿਲਕੁਲ ਉਹ ਵੱਡੇ ਕੱਦ ਕਾਠ ਦੇ ਵਿੱਚ ਆ, ਚੌੜੀ ਪਿੱਠ ਪੁੜੇ ਵਾਲੇ ਪਾਸਿਓਂ ਵੇਖੋ ਤੁਸੀਂ, ਬਿਲਕੁਲ ਚੌੜੀ ਪਿੱਠ ਪੁੜੇ ਵਾਲੇ ਪਾਸਿਓਂ ਰਾਜੀ ਆ, ਵਜਨ ਲੋਡ ਪੂਰਾ, ਚੰਗੀ ਕਰਮ ਵਾਲੀ ਜੰਮੀ ਪਲੀ ਆ।
ਹਾਂਜੀ ਹਾਂਜੀ ਹਾਂਜੀ।
ਸੋ ਪਸੰਦ ਆਊਗੀ, ਠੀਕ ਹੈ ਜੀ।
ਮੂੰਹੋਂ ਵਾਲੇ ਦੰਦਾਂ 'ਚ ਆ।
ਮੂੰਹੋਂ ਦੰਦਾਂ ਦੇ ਵਿੱਚ ਆ ਵੀ ਛਿੱਗੀ ਆ, ਠੀਕ ਆ।
ਹਾਂਜੀ
ਤੇ ਬਾਕੀ ਵਾਈਟ ਫੇਸ ਆ। ਸੋ ਕਾਫੀ ਵੀਰਾਂ ਦੀ ਦੋਸਤੋ ਪਸੰਦ ਆ, ਠੀਕ ਆ ਜੀ, niliravi ਦੀਆਂ ਮੱਝਾਂ ਝੋਟੀਆਂ। ਤੇ ਵੀਰ ਸਰਵਨ ਨੇ ਇੱਕ ਵਾਰ ਤੋਂ ਫੇਰ ਜਿਹੜੀ ਬਿਲਕੁਲ ਤੁਹਾਡੇ ਸਾਹਮਣੇ ਲਿਆ ਕੇ ਪੇਸ਼ ਕਰਤੀਆਂ ਨੇ।
ਹਾਂਜੀ
ਤੇ ਖੋਲ ਕੇ ਵੀਰ ਸਰਵਨ ਦਿਖਾ ਦਈਏ। ਹੁਣ ਆਪਣੇ ਕੋਲ ਨੈਟ ਜਿਹੜਾ 14 ਕਿਲੋ ਤੇ ਆ ਜੀ।
ਹਾਂਜੀ, 14 ਲੀਟਰ ਜੀ।
ਠੀਕ ਹੈ ਜੀ, 14 ਲੀਟਰ ਜਿਹੜਾ ਦੋਸਤੋ ਹੁਣ ਬਿਲਕੁਲ ਥੱਲੇ ਹਾਜ਼ਰ ਦੁੱਧ।
ਬਾਕੀ ਕੋਈ ਸੌਦਾ ਕਰਦੇ ਆ 2-4 ਦਿਨਾਂ ਤੱਕ ਜਿੰਨਾ ਦੁੱਧ ਆਖੋਗੇ ਚੋ ਕੇ ਦੇ ਦਿਆਂਗੇ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਸੋ ਚੰਗੀ ਕਾਰਗੁਜ਼ਾਰੀ ਹੈ ਦੋਸਤੋ, ਹਜੇ ਬਿਲਕੁਲ ਥੋੜੇ ਕੁ ਦਿਨ ਹੋਏ ਆ, 10 ਕੁ ਦਿਨਾਂ ਦੇ ਦੌਰਾਨ ਆ। ਬਾਕੀ ਪੀਕ ਤੇ ਦੁੱਧ ਹੋਰ ਵੀ ਆਪਾਂ ਉਮੀਦ ਕਰ ਸਕਦੇ ਹਾਂ ਵੀ ਘੱਟੋ ਘੱਟ 15-16 ਲੀਟਰ, ਜਿਵੇਂ ਵੀਰ ਸਰਵਨ ਸਿੰਘ ਦੱਸ ਰਿਹਾ ਵੀ ਇਹਨੂੰ ਚੱਲਣਾ ਚਾਹੀਦਾ 15-16 ਲੀਟਰ ਤੇ, ਕਿਉਂਕਿ ਹੁਣ ਦੋਸਤੋ ਅਜੇ 10 ਕੁ ਦਿਨਾਂ ਦੀ ਸੂਈ ਥੱਲੇ।
16 ਤੋਂ ਤੇ ਪਹਿਲੇ ਸੂਏ ਪਲੱਸ ਰਹੀ ਆ।
ਅੱਛਾ, ਪਹਿਲਣੀ।
ਹਾਂਜੀ, ਪਹਿਲਾਂ ਨਹੀਂ, ਬਾਕੀ ਤਸੱਲੀ ਨਾਲ ਆਪਣੇ ਘਰੋਂ ਹੀ ਲਿਆਂਦੀ ਆ, ਬਗਾਨੀ ਜਗ੍ਹਾ ਤੋਂ ਨਹੀਂ ਆਈ।
ਠੀਕ ਹੈ ਜੀ।
ਹਾਂਜੀ। ਆਇਆ ਆਇਆ ਜਿਹੜੇ ਤਲਿਆਰੇ ਪਏ ਹੋਣ ਤੇ ਬਾਬਾ ਆਇਆ।
ਲਓ ਦੋਸਤੋ, ਝੋਟੀ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ ਗੀ, ਸੋ ਪਸੰਦ ਆਊਗੀ। ਬਾਕੀ ਜਿਹੜੇ ਵੀਰ ਨੂੰ ਪਸੰਦ ਆਊਗੀ ਤੁਸੀਂ ਸੌਦਾ ਕਰ ਲਿਓ। ਬਾਕੀ ਚਵਾਈ ਚਬੂਈ ਵੀਰ ਸਰਵਣ ਪੋਲੀ ਬਿਲਕੁਲ।
ਚਵਾਈ ਬਹੁਤ ਚੰਗੀ ਵੀਰ, ਗਾੜ ਪਛਾਰ ਪੂਰੀ ਐ, ਇੱਕ ਨੰਬਰ ਦੀ ਚਵਾਈ, ਕੋਈ ਭੂਰ ਛਟਾ ਨਹੀਂ।
ਠੀਕ ਹੈ ਜੀ,
ਆਪਾਂ ਨੂੰ ਕੋਈ ਕਾਹਲੀ ਨਹੀਂ, ਤਸੱਲੀ ਕਰਕੇ ਦੋ ਡੰਗ ਚੋ ਕੇ ਵੀ ਕੱਢ ਸਕਦਾ ਕੋਈ ਆਪਣੇ ਘਰੋਂ।
ਬਿਲਕੁਲ ਜੀ, ਬਿਲਕੁਲ
ਜੇ ਕੋਈ ਵੀਰ ਦੂਰੋਂ ਆਉਂਦਾ, ਰਾਤ ਰਵੇ, ਸ਼ਾਮੀ ਚੋਵੇ, ਦਿਨੇ ਚੋ ਕੇ ਲੈ ਜੇ ਫੇਰ।
ਆ ਬਿਲਕੁਲ।
ਹਾਂਜੀ।
ਤੇ ਅੱਛਾ ਵੀਰ ਸਰਵਣ, ਇੱਕ ਡਿਮਾਂਡ ਹੁੰਦੀ ਹੈ ਪਸ਼ੂ ਦੀ, ਕੀ ਮੰਗ ਕਰਦੇ ਪਏ ਦੀ?
ਮੰਗ ਵੀ ਜੀ 1.70 ਦੀ ਦੇ ਦਾਂਗੇ।
1.70 ਦੀ।
ਹਾਂਜੀ।
ਠੀਕ ਆ ਇਹ।
ਦੁੱਧ ਬਾਕੀ ਸਾਨੂੰ ਇਹਦੀ 17-18 ਲੀਟਰ ਦੀ ਝਾਗ ਹੈ ਵੀ ਇੰਨਾ ਦੁੱਧ ਇਹਨੇ ਚਵਾਉਣਾ ਹੈ।
ਠੀਕ ਹੈ ਜੀ,
ਹਾਂਜੀ, ਬਹੁਤ ਚਵਾਈ ਚ ਵੀ ਜੀ ਬਹੁਤ ਇੱਕ ਨੰਬਰ ਦੀ ਆ, ਠੰਡੀ ਧੀਰੀ ਆ, ਚਾਰੂ ਵੀ ਪੂਰੀ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਲਓ ਦੋਸਤੋ, 1.70 ਡਿਮਾਂਡ ਆ, 14 ਕਿਲੋ ਹੁਣ ਮਿਲਕ ਕਪੈਸਿਟੀ ਆ, ਸ਼ੁਰੂਆਤੀ ਦੌਰ ਆ ਦੋਸਤੋ, ਹਜੇ ਪਸ਼ੂ ਨੇ ਮੈਲਿਓ ਚੱਲਣਾ ਸਟਾਰਟ ਹੋਣਾ, ਠੀਕ ਆ ਜੀ।
ਹਾਂ
ਤੇ ਵਧਣਾ ਦੁੱਧ ਕੋਈ 20-25 ਦਿਨਾਂ ਦੇ ਕਰਮਾਂ ਵਾਲੀ ਦੁੱਧ ਹੋਰ ਇਨਕਰੀਜ਼ ਕਰੂਗੀ।
ਹਾਂਜੀ ਹਾਂ। 16 ਤੋਂ ਤਾਂ ਪਹਿਲਾਂ ਸੂਆ ਹੀ ਪਲੱਸ ਰਿਹਾ ਨਾ, ਐਰਕੀ ਸਾਨੂੰ 17-18 ਲੀਟਰ ਦੀ ਇਹਦੀ ਝਾਗ ਆ ਕਰਨ ਦੀ।
ਠੀਕ ਹੈ ਜੀ, ਠੀਕ ਆ
ਹਾਂਜੀ ਹਾਂਜੀ। ਬਾਕੀ ਜਿਹੜੇ ਵੀਰ ਨੇ ਖੜਨੀ ਆਪਣੀ ਤਸੱਲੀ ਕਰਕੇ ਦੋ ਡੰਗ ਚੋ ਕੇ ਲੈ ਜੇ, ਤਿੰਨ ਡੰਗ ਚੋ ਕੇ ਲੈ ਜੇ, ਸਾਨੂੰ ਕੋਈ ਇਤਰਾਜ਼ ਨਹੀਂ ਇਹਦੇ ਵਿੱਚ।
ਬਿਲਕੁਲ ਜੀ, ਬਿਲਕੁਲ ਵੀ ਹਰ ਪਾਸਿਓਂ
ਹਾਂਜੀ, ਅਸੀਂ ਇਹ ਨਹੀਂ ਆਂਦੇ ਵੀ ਚਲੋ ਧਾਰਾ ਮਾਰ ਕੇ ਲੈ ਜੇ, ਤਸੱਲੀ ਨਾਲ ਖੜੇ ਆਪਣੀ ਨਾਲ।
ਬਿਲਕੁਲ ਜੀ। ਰਕਮ ਵੀ ਵੱਡੀ ਆ, ਤੇ ਰਕਮ ਵੀ ਵੱਡੀ ਆ।
ਹਾਂਜੀ, ਰਕਮ ਪੈਸੇ ਬੜੇ ਔਖੇ ਬੰਦੇ ਆ।
ਬਾਕੀ ਚਲੋ ਇਹੋ ਜਿਹਾ ਪਸ਼ੂ ਘਰ ਘਰ ਵੀ ਨਹੀਂ ਖੜਾ, ਤੇ ਜਿਹੜੇ ਵੀਰ ਨੇ ਸ਼ੌਂਕ ਪਗਾਉਣਾ ਜਾਂ ਕਿ ਬਰੀਡ ਤੇ ਕੰਮ ਕਰਨਾ ਤੇ ਜ਼ਰੂਰ ਹੱਥ ਪਾਉਣਾ ਚਾਹੀਦਾ ਹੈ।
ਹਾਂਜੀ ਹਾਂਜੀ ਜਿਹੜੇ ਹਾਂਜੀ। ਬਾਕੀ ਇਹ ਕੋਹੇ ਨੂਰ ਦੀ ਆ।
ਠੀਕ, ਆਪ ਜਿਹੜੀ ਹੈ।
ਹਾਂਜੀ, ਆਪ।
ਠੀਕ ਹੈ ਦੋਸਤੋ, ਆਪ ਇਹ ਚੂੜ ਚੱਕ ਵਾਲੇ ਬੁੱਲ ਕੋਹੇ ਨੂਰ ਦੀ ਆਪ ਧੀ ਆ।
ਹਾਂਜੀ ਹਾਂਜੀ।
ਤੇ ਬਾਕੀ ਬਹੁਤ ਸੋਹਣੀ ਆ, ਪਸੰਦ ਆਊਗੀ ਜਿਹੜੇ ਵੀਰ ਨੂੰ, ਦਿਲ ਨੂੰ ਲੱਗੂਗੀ, ਜਚੂਗੀ, ਤੁਸੀਂ ਸੌਦਾ ਕਰ ਲਿਓ, ਠੀਕ ਆ।
ਤੇ ਅੱਛਾ ਵੀਰ ਸਰਵਨ, ਅਗਲੇ ਪਾਸੇ ਜਿਹੜੀ ਆ ਸੈਕਿੰਡ ਨੰਬਰ ਤੇ ਇਹ ਆਪਣੇ ਕੋਲ ਮੱਝ ਖੜੀ ਹੈ ਜੀ।
ਹਾਂਜੀ ਹਾਂਜੀ, ਇਹ ਵੀ ਦੂਜਾ ਸੂਆ ਸੂਈ ਹੈ ਜੀ ਇਹ ਵੀ।
ਸੂਏ ਇਹ ਵੀ ਦੂਜੇ ਆ।
ਹਾਂਜੀ ਹਾਂਜੀ, ਇਹ ਆਪਣੀ ਇੱਧਰ ਜਿਵੇਂ ਪਾਕਿਸਤਾਨੀ ਸਾਡੇ ਬਾਰਡਰ ਏਰੀਏ ਦੀਆਂ ਮਹੀਂ ਆ।
ਠੀਕ ਹੈ ਜੀ। ਆ ਬਿਲਕੁਲ ਜੀ ਬਿਲਕੁਲ।
ਹਾਂਜੀ, ਇਹ ਵੀ ਨੀਲੀ ਚ ਆਉਂਦੀ ਆ।
ਲਓ ਜੀ, ਸੋ ਮੱਥਾ ਮੁੱਥਾ ਬੱਲਾ ਦੋਸਤੋ, ਮਗਰਲੇ ਪੈਰ ਧੋਤੇ ਤੁਹਾਨੂੰ ਨਜ਼ਰ ਆਉਣਗੇ ਤੇ ਅੱਖਾਂ ਦੇ ਵਿੱਚ ਵੀ ਜਵਾਬ ਆ।
ਹਾਂਜੀ ਹਾਂਜੀ, ਅੱਖ ਵੀ ਬਿੱਲੀ ਆ। ਹਾਂਜੀ, ਪੂਰਾ ਫੁੱਲ।
ਤੇ ਅੱਛਾ ਵੀਰ ਸਰਵਨ, ਉਹ ਦੂਜਾ ਸੂਆ, ਇਹਨੂੰ ਟਾਈਮ ਕਿੰਨਾ ਕੁ ਹੋ ਗਿਆ ਸੂਈ ਨੂੰ?
ਇਹਨੂੰ ਵਿੱਚ ਅੱਜ ਪੰਜਵਾਂ ਛੇਵਾਂ ਦਿਨ ਹੀ ਆ ਸੂਈ ਨੂੰ।
ਪੰਜਵਾਂ ਛੇਵਾਂ ਦਿਨ।
ਹਾਂਜੀ ਹਾਂਜੀ, ਕੱਟੀ ਆ ਮਗਰ ਇਹਦੇ।
ਬੱਚਾ ਮਗਰ ਇਹਦੇ ਕੀ ਆ? ਮਗਰ ਕੱਟੀ ਆ ਜੀ।
ਹਾਂਜੀ
ਲਓ ਦੋਸਤੋ, ਮਗਰ ਕੱਟੀ ਆ, ਪੰਜਵੇਂ ਛੇਵੇਂ ਦਿਨ ਚ ਚੱਲ ਰਹੀ ਆ ਤੇ ਦੁੱਧ ਬੌਲੇ ਤੋਂ ਹੁਣ ਅਜੇ ਬਾਹਰ ਹੀ ਆਈ ਆ।
ਹਾਂਜੀ ਹਾਂਜੀ, ਬੌਲੇ ਬੁਲੇ ਚ ਨਿਕਲਣ ਡਈ ਆ।
ਤੇ ਹੁਣ ਫਿਲਹਾਲ ਕਿੰਨੇ ਕਾ?
ਹੁਣ 9-10 ਲੀਟਰ ਦੁੱਧ ਆ ਥੱਲੇ ਹਾਜ਼ਰ।
2 9-10 ਲੀਟਰ।
ਹਾਂਜੀ, ਚਵਾ ਚੁਆ ਵਧੀਆ ਇੱਕ ਨੰਬਰ ਦਾ ਹੈ, ਪੋਲੀ ਆ, ਕੋਈ ਭੂਰ ਛੱਟਾ ਨਹੀਂ ਹੈਗਾ।
ਤੇ ਚਵਾ ਚਬੂਦੀ ਸਾਫ ਆ ਪੂਰੀ। ਠੀਕ ਹੈ ਜੀ। ਲਓ ਵੀ ਦੋਸਤੋ, ਚਵਾ ਪਸਮਾ ਵੀ ਚੰਗਾ, ਪੋਲੀ ਆ ਚਵਾ ਪਸਮਾ।
ਹਾਂਜੀ, ਬਹੁਤ ਚੰਗੀ। ਹਾਂਜੀ
ਕੋਈ ਛੇਵੇਂ ਦਿਨ ਦੇ ਦੌਰਾਨ ਆ ਹੁਣ ਕੋਈ 9-10 9-10 ਲੀਟਰ ਤੇ ਜਿਹੜੀ ਹੁਣ ਸਟਾਰਟਿੰਗ ਆ।
ਹਾਂਜੀ,
ਠੀਕ ਆ। ਤੇ ਬੌਲੇ ਤੋਂ ਬਾਹਰ ਕੋਈ ਕੱਚਾ ਬੌਲਾ ਵੀ ਤੁਸੀਂ ਮੰਨ ਸਕਦੇ ਜੇ। ਅਜੇ ਦੁੱਧ ਤੇ ਪਸ਼ੂ ਜਿਹੜਾ ਦੋਸਤੋ ਸਿੱਧੇ ਸੁੱਧੇ ਹੋਣ ਦੇ ਵਿੱਚ ਹੀ।
ਦੁੱਧ ਤੇ ਆਉਂਦਾ ਅਕਸਰ ਦਹੀਂ 15 ਦਿਨੀ ਡੰਗਰ ਦੁੱਧ ਤੇ ਆਉਂਦਾ ਏ।
ਹਾਂ ਬਿਲਕੁਲ ਜੀ,
ਹਾਂਜੀ, ਬਾਕੀ ਚਾਰੂ ਆ, ਪੱਠੇ ਪੁੱਠੇ ਖਾਂਦੀ ਆ, ਇੱਕ ਤੇ ਠੰਡ ਰਹਿਣੀ ਪੇਸ਼ ਜਾਣਤੀ ਯਾਰ ਕੀ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ,
ਠੀਕ ਹੈ ਜੀ, ਲੈ ਆਓ ਜੀ, ਖੋਲ ਕੇ ਤੋਰ ਦਈਏ ਇਹਨੂੰ ਵੀ।
ਚਲੋ ਚੱਲ।
ਸੋ ਹਾਈਟ ਕੱਦ ਵੀ ਜ਼ਿਕਰ ਕਰਨਾ ਬਣਦਾ ਦੋਸਤੋ, ਹਾਈਟ ਕੱਦ ਵੀ ਵਧੀਆ ਹੈ, ਚੰਗੀ ਹਾਈਟ ਕੱਦ ਦੀ ਆ। ਠੀਕ ਆ। ਤੇ ਵੱਡੀਆਂ ਮੱਝਾਂ ਝੋਟੀਆਂ ਦੇ ਵਿੱਚ ਆਪਾਂ ਇਹਨੂੰ ਕਾਊਂਟ ਕਰ ਸਕਦੇ ਹਾਂ। ਠੀਕ ਆ। ਤੇ ਵੈਸੇ ਨਾਰਮਲੀ ਪਸ਼ੂ ਜਿਹੜੇ ਦੋਸਤੋ ਕੋਈ 8-10 ਦਿਨ, ਕੋਈ ਹਫਤਾ, ਡੇਢ ਹਫਤਾ, 2 ਹਫਤਾ ਸਿੱਧੇ ਸੁੱਧੇ ਹੋਣ ਦੇ ਵਿੱਚ ਸਮਾਂ ਲੱਗ ਜਾਂਦਾ।
ਹਾਂਜੀ,
ਤੇ ਸੂਸਵਾ ਦੇ ਵਿੱਚ ਆ ਵੈਸੇ ਕਰਮਾਂ ਵਾਲੀ। ਬਾਕੀ ਥਣਾ ਥੁਣਾ ਦੀ ਵੀ ਪੂਰੀ ਸਾਫ਼ ਆ। ਤੇ ਚਵਾਈ ਤੁਹਾਨੂੰ ਦੱਸ ਹੀ ਦਿੱਤੀ ਹੈ ਵੀ ਹੁਣ ਜਿਹੜੀ ਆ 9-10 10 ਲੀਟਰ ਤੋਂ ਜਿਹੜੀ ਸਟਾਰਟਿੰਗ ਆ।
ਦੁੱਧ ਵਿੱਚ ਜਿੰਨਾ ਹੋਊਗਾ ਆਪਾਂ ਉਨਾ ਹੀ ਦੱਸਾਂਗੇ। ਇਹ ਨਹੀਂ ਇਹਦੇ ਥੱਲੇ ਦੂਜਾ 7 ਹੋਊਗਾ ਤਾਂ ਅਸੀਂ 9 ਕਹਿ ਦਾਂਗੇ, ਜੇ 9 ਆਖਿਆ ਤੇ 9.25 9.5 ਹੀ ਹੋਊਗਾ।
ਹਾਂ ਸਰਵਣ ਬਾਈ, ਉਹ ਤਾਂ ਆਪਾਂ ਹਰ ਵਾਰੀ ਕਹਿੰਦਾ ਚਵਾਉਣਾ ਵੀ ਪੈਂਦਾ ਫਿਰ, ਤਾਂ ਦੂਰੋਂ ਨੇੜਿਓਂ ਕਿਸੇ ਨੇ ਆਉਣਾ।
ਹਾਂਜੀ, ਨਾ ਜਿੰਨੇ ਡੰਗਰ ਵਿੱਚ ਮੈਂ ਇਸ ਕਰਕੇ ਹੀ ਪਹਿਲਾਂ ਜੇ ਕੋਈ ਆਪਣੇ ਡੰਗਰ 'ਚ ਕਮੀ ਪੇਸ਼ੀ ਨਿਕਲੇ ਤੁਹਾਨੂੰ ਵੀ ਫੋਨ ਕਰਕੇ ਕਹਿ ਸਕਦਾ ਹੈ।
ਹਾਂਜੀ ਹਾਂਜੀ
ਆਪਾਂ ਜੋ ਵੀ ਆਵੇ ਦੂਰ ਦੂਰ ਤੱਕ, ਸੰਗਰੂਰ ਤੱਕ, ਪਟਿਆਲੇ ਤੱਕ ਮੈਂ ਹੀ ਗਈਆਂ ਏ, ਕਿਸੇ ਦਾ ਲਾਂਭਾ ਨਹੀਂ ਆਇਆ, ਜੋ ਵੀ ਦੱਸਿਆ ਸੱਚਾਈ ਦੇ ਨਾਲ ਹੀ ਗਈਆਂ ਸਾਰੀਆਂ।
ਹਾਂ, ਮੈਨੂੰ ਲੱਗਦਾ ਵੀ ਪਹਿਲਾਂ ਆਪਾਂ 8-8 10-10 ਹੀ ਪੂਰ ਚ ਲੰਘਾਈਆਂ ਮੱਝਾਂ, ਕਿਸੇ ਦੀ ਕੋਈ ਦੁੱਧ ਵਾਲੇ ਪਾਸਿਓਂ ਕੋਈ ਨੇਕੀ ਵਧੀਕੀ ਨਹੀਂ ਹੋਈ।
ਹਾਂਜੀ ਹਾਂਜੀ, ਦੁੱਧ ਵਾਲੇ ਪਾਸੇ ਕੋਈ ਜੋ ਦੱਸਦੇ ਰਹੇ ਉਹ ਹੀ ਨਿਕਲੂਗਾ।
ਹਾਂ, ਤੇ ਇਹਦਾ ਕੀ ਕਰਦੇ ਮੁੱਲ?
ਇਹਦੇ ਵਿੱਚ 90,000 ਦੀ ਦੇ ਦਾਂਗੇ।
90,000 ਦੀ।
ਹਾਂਜੀ ਹਾਂਜੀ
ਠੀਕ ਹੈ ਜੀ। ਲਓ ਜੀ, 90,000 ਦੀ ਦੋਸਤੋ ਇਹ ਮਿਲ ਜੂਗੀ। ਬਾਕੀ ਮਾਨਦਾਨ ਜੋ ਛੋਟ ਛੱਪਿਆ ਦੋਸਤੋ ਸਾਰੇ ਪਸ਼ੂਆਂ ਦੇ ਵਿੱਚੋਂ ਜੋ ਜੋ ਬਣਦਾ ਸਰਦਾ ਉਹ ਜ਼ਰੂਰ ਹੋ ਜਾਊਗਾ ਮੌਕੇ ਤੇ।
ਹਾਂਜੀ ਹਾਂਜੀ, ਬਹੁਤ ਸਾਫ ਝੋਟੀ ਆ।
ਠੀਕ ਆ।
ਹਾਂਜੀ, ਇਹ ਵੀ ਆਪਣੀ ਪਾਕਿਸਤਾਨੀ ਆ, niliravi।
ਆ ਗਈ ਇੱਕ ਆਪਣੇ ਕੋਲ ਅੱਗੇ ਨੀਲੀ ਦੀ ਮੈਂ ਆ ਨੀਲੀ ਆ ਗਈ ਹੈ। ਠੀਕ ਹੈ ਜੀ।
ਹਾਂਜੀ, ਇਹ ਬਸ ਲਿੱਸੀ ਲਿੱਸੀ ਆ, ਬੜੀ ਜ਼ਿਆਦਾ ਹੀ ਇਹਦੇ ਵਿੱਚ ਗੁਣ ਆ ਮੱਝ ਦੇ ਵਿੱਚ, ਬਹੁਤ ਜ਼ਿਆਦਾ ਚੰਗੀ ਮੱਝ ਆ।
ਆ ਹਾਂ ਹਾਂ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਇਹ ਸੂਆ ਨਹੀਂ ਵੀਰ, ਸੂਆ ਵੀ ਨਹੀਂ ਏਡਾ ਜ਼ਿਆਦਾ ਸੂਈ, ਇਹ ਚੌਥੇ ਸੂਏ ਬਸ ਸੇਵਾ ਤੋਂ ਹੀ ਗਈ ਹੈ, ਜਿਵੇਂ ਪਰਾਲੀ ਪਰੂਲੀ ਖਾਂਦੀ ਆਈ ਆ।
ਤੇ ਵੀਰ ਸਰਵਣ, ਸੂਬਿਆਂ ਦੇ ਵਿੱਚ ਤਾਂ ਹੈਗੀ ਹੈ ਨਾ? ਹਾਂ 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 ਹਾਂ,
ਆਪਣੇ ਕੋਲੇ ਆਈ ਨੇ ਇਹਨੂੰ 10 ਕੁ ਦਿਨ ਹੋ ਗਏ ਆ। ਤੇ ਜੇ ਇਹਦਾ ਦੁੱਧ ਆਪਾਂ ਕਿਸੇ ਨੂੰ ਭਾਵੇਂ ਕੋਈ ਵੀਡੀਓ ਕਾਲ ਤੇ ਚੋ ਕੇ ਵੇਖ ਲੇ, ਤੋਲ ਕੇ ਦੁੱਧ 13 ਲੀਟਰ ਦੇ ਥੱਲੇ ਦਵਾਂਗੇ ਤੋਲ ਕੇ।
ਠੀਕ ਹੈ ਜੀ। ਤੋਲ ਕੇ।
ਹਾਂਜੀ, ਤੇ ਇਹਨੂੰ ਸੂਈ ਨੂੰ ਅੱਜ 14-15 ਦਿਨ ਹੋ ਗਏ, ਸਬੂਤ ਆਪਾਂ ਦਵਾਂਗੇ, ਕੱਟੀ ਇਹਦੀ ਪਰ ਮਰ ਗਈ ਆ।
ਲਓ ਵੀ ਦੋਸਤੋ,
ਤੇ ਇਸ ਤਰ੍ਹਾਂ ਹੀ ਥਾਪੀ ਤੇ ਇਸ ਤਰ੍ਹਾਂ ਹੀ ਮਿਲ ਪੈਂਦੀ ਹੈ, ਕੋਈ ਇਹਨੂੰ ਟੀਕੇ ਟਾਕੇ ਦੀ ਲੋੜ ਨਹੀਂ ਗੀ।
ਇਹ 14-15 ਦਿਨਾਂ ਦੀ ਸੂਈ ਆ।
ਹਾਂਜੀ, ਆਪਾਂ ਬੱਚੇ ਦਾ ਵੀ ਨਮਾਜ਼ ਸਬੂਤ ਦਵਾਂਗੇ, ਸਾਰੀ ਆਪਣੇ ਕੋਲ ਵੀਡੀਓ ਰਿਕਾਰਡ ਇਹਦਾ ਹੈਗਾ ਹੈ।
ਠੀਕ ਹੈ ਜੀ।
ਹਾਂ, ਇਹ ਨਹੀਂ ਵੀ ਆਪਾਂ ਇਹਦੇ ਮਗਰ ਕੋਈ ਇਹ ਬਾਕੀ ਬੱਚਾ ਲਾ ਦੋ, ਜਿਹੜਾ ਮਰਜ਼ੀ ਛੱਡ ਦੋ, ਉਹ ਜਗਾ ਲੈਂਦੀ ਆ, ਪਰ ਇਹ ਕੰਮ ਨਹੀਂ ਆਪਾਂ ਕਰਨਾ।
ਹਾਂ, ਪਰ ਜੋ ਸੱਚਾਈ ਉਹ ਆਪਾਂ ਦੱਸਣ ਡਏ ਆ ਵੀ 15 ਕੁ ਦਿਨਾਂ ਦੀ ਸੂਈ ਆ, ਬੱਚਾ ਨਹੀਂ ਹੈਗਾ ਨਾਲ।
ਹਾਂਜੀ ਹਾਂਜੀ, ਨਾਲੇ ਪ੍ਰੂਫ ਹੈਗਾ, ਬੱਚੇ ਦਾ ਪ੍ਰੂਫ ਹੈ, ਆਪਣੇ ਕੋਲ ਵੀਡੀਓ ਬਣੀ ਹੈਗੀ ਆ।
ਬਿਲਕੁਲ ਜੀ ਬਿਲਕੁਲ।
ਹਾਂਜੀ, ਜਦੋਂ ਲਿਆਂਦੀ ਆ ਉਹ ਬੱਚਾ ਨਾਲ ਆ, ਸਭ ਕੁਝ ਪ੍ਰੂਫ ਆਪਾਂ ਦਵਾਂਗੇ ਨਾਲ।
ਅੱਜ 15 ਦਿਨਾਂ ਦੇ ਦੌਰਾਨ 13 ਕਿਲੋ ਦੁੱਧ ਹਾਜ਼ਰ ਥੱਲੇ।
ਹਾਂਜੀ ਹਾਂਜੀ, ਤੋਲ ਕੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, 13 ਕਿਲੋ ਦੁੱਧ ਤੇ ਹੁਣ ਚੱਲਦੀ ਪਈ ਆ।
ਇੱਥੇ ਬਾਈ।
ਬਾਕੀ ਮੱਝ ਤੁਸੀਂ ਦੇਖ ਲਈ ਆ, ਨੀਲੀ ਦੀ ਮੱਝ ਆ।
ਹਾਂਜੀ ਹਾਂਜੀ, ਇਹ ਪਾਕਿਸਤਾਨੀ ਸਾਡੇ ਆ ਬਾਰਡਰ ਏਰੀਏ ਦੀ ਆ।
ਠੀਕ ਆ ਜੀ। ਤੇ ਬਾਕੀ ਆਪਾਂ ਹਰ ਵਾਰੀ ਜ਼ਿਕਰ ਕਰਦੇ ਹਾਂ ਦੋਸਤੋ, ਬਾਰਡਰ ਬਰੀਡ ਆਪਾਂ ਹਰ ਵਾਰੀ ਕਰਦੇ ਰਹਿੰਦੇ ਹਾਂ।
ਹਾਂਜੀ,
ਬਾਕੀ ਪਾਕਿਸਤਾਨ ਦੇ ਵਿੱਚ ਵੀ ਕਾਫੀ ਵਧੀਆ।
ਇਹ ਤੇ ਬੱਚੇ ਲੈਣ ਵਾਲੀ ਮੱਝ ਆ ਬਈ। ਆ ਵੇਖੋ, ਨਾਸ ਨੂਸ ਵੀ ਬੱਗੀ ਆ, ਬਸ ਸੇਵਾ ਤੋਂ ਹੀ ਗਈ, ਇਹਦੀ ਸਾਰ ਨਹੀਂ ਪਾਈ ਕਿਸੇ ਨੇ।
ਹਾਂ
ਮੱਝ ਬਹੁਤ ਚੰਗੀ ਹੈ। ਫਿਰ ਚਵਾਈ ਦੇ ਵਿੱਚ ਵੀ ਭਾਵੇਂ ਬੱਚਾ ਪਾ ਦੋ ਨਾ ਥੱਲੇ ਦੇ, ਤੇ ਬੱਚਾ ਹੀ ਨਿਕਾ ਜਿਹਾ ਚੋਲੂਗਾ, ਏਡੀ ਜ਼ਿਆਦੀ ਪੋਲੀ ਆ।
ਹਾਂ, ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਕੋਈ ਪਿਛਲੇ ਘਰੋਂ ਵੀ ਪੁੱਛਿਆ ਸੀ ਮਾੜਾ ਮੋਟਾ ਮਿਲਕ ਜਿਹੜਾ ਪਿਛਲੇ ਸੂਬਿਆਂ ਦੇ ਵਿੱਚ ਕਿੰਨਾ ਕੁ ਚਵਾਉਂਦੀ ਰਹੀ ਆ?
ਉਹ ਤੇ ਵੀਰ ਚਲੋ ਵਪਾਰੀਆਂ ਨੇ ਕੋਈ ਯਕੀਨ ਨਹੀਂ ਕਰਦਾ, ਬਾਕੀ ਉਹ ਆਂਦੇ ਵੀ 14-15 ਲੀਟਰ ਦੁੱਧ ਅਸੀਂ ਦੂਜੇ ਥਾਂ ਤੋਂ ਲਈ ਆ, ਜਿੱਥੋਂ ਕਹੇ ਮਗਰ ਪਿੱਛੋਂ ਖਾਲੜਿਓਂ ਆਈ ਆ ਮੱਝ।
ਚਲੋ 13 ਤਾਂ ਹੋਣੀ ਦੇ ਰਹੀ ਹੈ ਨਾ ਤੁਹਾਡੇ ਕੋਲ ਹੀ।
13 ਲੀਟਰ ਦਾ ਆਪਣੇ ਜਿਹੜਾ ਆਪਣੇ ਘਰ ਮੌਕੇ ਤੇ ਹੈਗਾ, ਅਸੀਂ ਉਹ ਦਵਾਂਗੇ ਨਾ। ਵੀਡੀਓ ਕਾਲ ਤੇ ਕਈ ਵਾਰੀ ਝੱਗ ਵਾਲਾ ਦੁੱਧ ਹੁੰਦਾ ਨਾ, ਉਹ ਨਹੀਂ, ਕੰਡੇ ਦੇ ਤੋਲ ਕੇ ਦੁੱਧ ਦਵਾਂਗੇ।
ਬਿਲਕੁਲ ਬਿਲਕੁਲ, ਹਾਂ ਬਿਲਕੁਲ। ਲਿਆਓ ਵੀ ਸਰਵਨ ਖੋਲ ਕੇ ਦਿਖਾ ਦਈਏ।
ਹਾਂਜੀ, ਕੋਈ ਆ ਠੰਡ ਆ, ਝੱਗ ਆਉਂਦੀ ਨੀ ਗੀ।
ਸੋ ਦੋਸਤੋ, ਅੱਜ ਮੌਜੂਦਾ ਟਾਈਮ ਦੀ ਗੱਲ ਕਰਦੇ ਹਾਂ, ਬੈਕ ਸਾਈਡ ਨਹੀਂ ਆਪਾਂ ਜ਼ਿਆਦਾ ਜਾਂਦੇ ਕਿ ਹੋ ਸਕਦਾ ਕਰਮ ਵਾਲੀ 15 ਚ ਪਾਉਂਦੀ ਹੈ, 14 ਚ ਪਾਉਂਦੀ ਹੈ, ਪਰ 13 ਕਿਲੋ ਅੱਜ ਜਿਹੜਾ ਤੁਸੀਂ ਇਸ ਘਰੋਂ ਚੋ ਕੇ ਤਸੱਲੀ ਕਰਕੇ ਲੈ ਕੇ ਜਾ ਸਕਦੇ ਜੀ।
ਆਪਾਂ ਪਹਿਲਾਂ ਦੇ ਜੇ ਸਾਂਭੀ ਜਾਵੇ ਤੇ ਭਾਵੇਂ 15। ਹਾਂਜੀ
ਠੀਕ ਆ। ਤੇ ਬਿਨ ਬੱਚੇ ਤੋਂ ਤਾਂ ਅੱਛਾ ਵੀਰ ਸਰਵਨ, ਪਸ਼ੂ ਇਹ ਹੁੰਦੇ ਤਾਂ ਬਹੁਤ ਮਿੱਠੇ ਆ, ਇਸੇ ਤਰ੍ਹਾਂ ਪਹਾੜੇ ਭੂੜੇ ਤੇ ਥਾਪੀ ਦੇ।
ਵੀਰ ਜੀ, ਆਪਾਂ ਹੁਣੇ ਤੁਹਾਡੇ ਸਾਹਮਣੇ ਆਂਦੇ ਤੇ ਇਸ ਤਰ੍ਹਾਂ ਥੱਲੇ ਬਹਿ ਕੇ ਵਿਖਾ ਦਿੰਨੇ ਆ, ਕੋਈ ਟੀਕੇ ਦੀ ਲੋੜ ਹੀ ਨਹੀਂ ਤੇ ਐਡੀ ਠੰਡੀ ਮੈਂ ਆ।
ਹਾਂ ਠੀਕ ਹੈ ਜੀ।
ਹਾਂਜੀ, ਜਿਹੜਾ ਵੀਰ ਲਊਗਾ ਵੀਡੀਓ ਕਾਲ ਤੇ ਚੋ ਕੇ ਆਪਦੀ ਤਸੱਲੀ ਕਰਕੇ ਆ ਕੇ ਲਵੇ।
ਲਓ ਜੀ।
ਹਾਂਜੀ,
ਸੋ ਬਾਕੀ ਦੋਸਤੋ, ਇਹੋ ਜਿਹੇ ਰਵੇ ਦੇ ਵਿੱਚੋਂ niliravi ਦੇ ਸੀਮਨ ਤੁਸੀਂ ਚੰਗੇ ਲੈ ਸਕਦੇ ਜੇ, ਚਾਹੇ ਸਰਕਾਰੀ ਹੈ ਚਾਹੇ ਪ੍ਰਾਈਵੇਟ ਬੁੱਲ ਦੇ ਬੱਚੇ ਵੀ ਚੰਗੇ ਲੈ ਸਕਦੇ ਜੇ, ਕਿਉਂਕਿ ਬੱਚੇ ਬੁੱਚੇ ਪਾਉਣ ਦੇ ਵਿੱਚ ਵੀ ਇਹੋ ਜਿਹੀਆਂ ਮੱਝਾਂ ਬਹੁਤ ਸਖਾਈ ਆ। ਤੇ
ਇਹਦਾ ਬੱਚਾ ਵੀ niliravi ਦਾ ਪਿਓਰ ਆਵੇ, ਤੁਹਾਨੂੰ ਫੋਟੋ ਵਿਖਾ ਦਿੰਨੇ ਆ।
ਆ ਜ਼ਰੂਰ ਜੀ।
ਹਾਂਜੀ, ਆ ਮੈਂ ਤੁਹਾਨੂੰ ਕੱਢ ਕੇ ਵਿਖਾਉਣਾ ਬੱਚੇ।
ਕੱਟਾ ਸੀਗਾ ਉਦੋਂ ਮਗਰ ਜੀ।
ਹਾਂਜੀ, ਇਹ ਬੱਚੇ ਪਿਓਰ niliravi ਪਾਉਂਦੀ ਆ।
ਠੀਕ ਹੈ ਜੀ।
ਹਾਂਜੀ,
ਲਓ ਜੀ। ਸੋ ਬੱਚੇ ਮੈਂ ਪਹਿਲਾਂ ਜ਼ਿਕਰ ਕੀਤਾ ਦੋਸਤੋ, ਬੱਚੇ ਦੀ ਮਾਰਕਿੰਗ ਬਹੁਤ ਵਧੀਆ ਆਊਗੀ ਜਿਹੜਾ ਵੀਰ ਅੱਗੇ ਕੋਈ ਬਰੀਡ ਤੇ ਕੰਮ ਕਰਨਾ ਚਾਹੂਗਾ।
ਆ ਬੋਲਿਆ ਲਾਉਣਾ ਮੈਂ ਇੱਕੋ ਮਿੰਟ ਫੋਨ ਉਹਨੇ ਕੋਈ ਨਹੀਂ। ਆ ਵੀਰ ਇੱਕੋ ਮਿੰਟ ਤੇ ਮੈਂ ਤੁਹਾਨੂੰ ਵੀਡੀਓ ਵਿਖਾਉਣਾ ਬੱਚੇ ਦੀ।
ਠੀਕ ਹੈ ਜੀ। ਸੋ ਬਾਕੀ ਜੋ ਦੋਸਤੋ ਜਿਹੜਾ ਰਿਕਾਰਡ ਹੈਗਾ ਬੱਚੇ ਦਾ, ਉਹ ਵੀ ਆਪਾਂ ਫੋਨ ਦੇ ਵਿੱਚ ਤੁਹਾਨੂੰ ਦਿਖਾ ਦਿੰਦੇ ਆ ਮੋਟੇ ਤੌਰ ਤੇ।
ਨਹੀਂ ਆਵੇ ਆਪਾਂ ਦਿਖਾ ਦਿੰਨੇ ਆ।
ਕੋਈ ਵੀਰ ਡਿਟੇਲ ਲੈ ਸਕਦਾ ਜਦੋਂ ਦੀ ਫੋਟੋ ਖਿੱਚੀ ਆ, ਬਾਕੀ ਨਾਰਮਲੀ ਸਾਰੇ ਵੀਰਾਂ ਨੂੰ ਪਤਾ ਲੱਗ ਜਾਊਗਾ। ਸੱਜਰ ਪਸ਼ੂ ਦੀ ਵੈਸੇ ਵੀ ਪਛਾਣ ਜਿਹੜੀ ਆ ਦੋਸਤੋ ਹੋ ਹੀ ਜਾਂਦੀ ਆ, ਠੀਕ ਆ। ਤੇ ਬੱਚਾ ਮਗਰ ਮੇਲ ਕਾਫ ਸੀਗਾ ਨੀਲੀ ਦਾ। ਚਲੋ ਫਿਲਹਾਲ ਕੋਈ ਐਕਸਪਾਇਰ ਹੋ ਗਿਆ, 100 ਕਾਰਨ ਬਣ ਜਾਂਦੇ ਆ। ਤੇ ਫਿਲਹਾਲ ਇਹ ਮੱਝ ਜਿਹੜੀ ਆ ਦੋਸਤੋ 13 ਲੀਟਰ ਤੇ ਹੁਣ ਜਿਹੜੀ ਚੱਲਦੀ ਪਈ ਆ।
ਇੱਧਰ ਦੇਖੋ ਵੀਰ ਜੀ, ਇੱਧਰ ਦੇਖੋ, ਇਹ ਪਿਓਰ ਆਵੇ ਜਦੋਂ ਅਸੀਂ ਲਿਆਂਦੀ ਗੱਡੀ ਤੋਂ ਲਾਉਂਦੇ ਆ, ਪਿਓਰ niliravi ਦੇ ਬੱਚੇ ਪਾਉਂਦੀ ਆ ਮੱਝ।
ਆਹਾ।
ਇੱਧਰ ਦੇਖੋ, ਇਹ ਲਾਉਂਦਿਆਂ ਤੋਂ ਆ ਗੱਡੀ ਦੀ ਜਦੋਂ ਅਸੀਂ ਫੋਟੋ ਲਿਆਂਦੀ ਆ।
ਅੱਛਾ ਜੀ।
ਇਹਦੇ ਵਿੱਚ ਤਰੀਕ ਵੀ ਨਿਕਲ ਆਉਂਦੀ ਵੀਡੀਓ ਜਿੱਦਣ ਦੀ ਸੂਈ ਆ ਮਤਲਬ ਬਣੀ।
ਬਿਲਕੁਲ ਜੀ, ਬਿਲਕੁਲ ਬਿਲਕੁਲ
ਪਿਓਰ niliravi ਦੇ ਬੱਚੇ ਇਹਨੇ ਮਤਲਬ ਪਾਏ ਆ ਮੈਂ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਜਦੋਂ ਲੈ ਕੇ ਆਏ ਉਦੋਂ ਦੀ ਵੀਡੀਓ ਆ।
ਆ ਲਓ ਜੀ।
ਇਹਦੀ ਬੂਸ਼ੀ ਵੀ ਬਣੀ ਆ।
ਸੋ 28 ਦਸੰਬਰ, 28 ਦਸੰਬਰ ਹੈ ਨਾ, 28 ਦਸੰਬਰ।
ਹਾਂਜੀ ਹਾਂਜੀ ਹਾਂਜੀ
ਤੇ ਅੱਜ ਤਕਰੀਬਨ ਦੋਸਤੋ ਤਰੀਕ ਵੀ ਜੇਕਰ ਦੇਖੀਏ 22 23, 22 23 ਤੇ ਕੋਈ ਵੀਰ ਸਰਵਣ ਕੋਈ 27 26 ਕੁ ਦਿਨ ਦਾ ਆਈਡੀਆ ਮੰਨ ਲਿਓ ਹੈ।
ਹਾਂਜੀ ਹਾਂਜੀ ਹਾਂਜੀ, ਇੱਥੇ ਹੋ ਗਏ ਆ। ਹਾਂ,
ਬਾਕੀ ਦੋਸਤੋ ਤਾਜੀ ਸੂਈ ਸੀ, ਬੱਚਾ ਨਾਲ ਸੀ, ਪ੍ਰੂਫ ਤੁਹਾਨੂੰ ਵੀਰ ਨੇ ਦਿਖਾਤਾ।
ਆਵੇ ਆਖੋ ਬੱਚਾ ਨਾਲ ਭੱਜਾ ਜਾਂਦਾ, ਇੱਧਰ ਦੇਖੋ, ਆਹ ਦੇਖੋ।
ਬਿਲਕੁਲ ਜੀ, ਬਿਲਕੁਲ ਠੀਕ ਹੈ।
ਇਹ ਨਹੀਂ ਵੀ ਆਪਾਂ ਇਹਦੇ ਮਗਰ ਕੋਈ ਬੱਚਾ ਲਾਵਾਂ ਲਿਆ ਕੇ ਬੰਨ ਦੇ, ਉਹ ਨਹੀਂ ਚੱਕਰ ਹੈਗਾ।
ਨਹੀਂ ਜੀ, ਨਹੀਂ ਨਹੀਂ ਨਹੀਂ, ਕਿਉਂ ਬੰਨਣਾ।
ਹਾਂ
ਬਾਕੀ ਦੋਸਤੋ ਕਾਰਗੁਜ਼ਾਰੀ ਅੱਜ ਚੰਗੀ ਆ, 13 ਲੀਟਰ ਤੇ ਕਰਮ ਵਾਲੀ ਚੱਲਦੀ ਪਈ ਆ। ਅੱਗੇ ਚੰਗੀ ਸੇਵਾ ਕਰ ਲੂਗਾ ਕੋਈ ਵੀਰ, ਠੀਕ ਆ ਜੀ।
ਬਾਕੀ ਜਿੰਨਾ ਮਰਜ਼ੀ ਇਹਨੂੰ ਦਾਣਾ ਪਾ ਦੋ, ਕਿਤੇ ਵਾਹੁੰਦੀ ਨਹੀਂ ਆਏ, ਐਡੀ ਇਹਦਾ ਮਿਹਦਾ ਕਹਿ, ਬਸ ਇਹ ਸੇਵਾ ਤੋਂ ਹੀ ਗਈ ਆ ਮੱਝ।
ਆ ਅੱਛਾ,
ਕਈ ਵਾਰੀ ਹੁੰਦੀਆਂ ਨਾ ਮੱਝਾਂ ਜਿਹੜੀਆਂ ਲਿਸਕਾਂ ਏ, ਥੋੜਾ ਜਿਹਾ 2 ਕਿਲੋ ਵੰਡ ਪਾ ਕੇ ਤੇ ਵਾਹ ਲੱਗ ਜਾਂਦੀ, ਉਹੋ ਜਿਹੀ ਵੀ ਕੋਈ ਚੱਕਰ ਨਹੀਂ ਇਹਨੂੰ।
ਹਾਂ ਠੀਕ ਹੈ, ਠੀਕ ਹੈ।
ਹਾਂਜੀ,
ਅੱਛਾ ਵੀਰ ਸਰਵਣ, ਕੀ ਕਰਦੇ ਆ ਡਿਮਾਂਡ ਇਹਦੀ ਫਿਰ?
ਇਹ ਵੀਰ ਜੀ ਮੰਗਣ ਨੂੰ ਭਾਵੇਂ ਜੋ ਮਰਜ਼ੀ ਮੰਗੀ ਜਾਈਏ, 77,000 ਦੀ ਦੇ ਦਾਂਗੇ।
ਹਾਂ, 77 ਦੀ।
ਹਾਂਜੀ, 70 ਤੇ 7 ਦੀ।
ਠੀਕ ਹੈ ਜੀ।
ਹਾਂਜੀ,
ਲਓ ਜੀ, 77,000 ਦੀ ਦੋਸਤੋ ਇਹ ਤੁਹਾਨੂੰ ਮੱਝ ਮਿਲ ਜਾਊਗੀ। ਬਾਕੀ ਦੋਸਤੋ ਉਹਨਾਂ ਵੀਰਾਂ ਲਈ ਆ ਜਿਹੜਾ ਥੋੜਾ ਸ਼ੌਂਕ ਰੱਖਦੇ ਆ ਕਿ ਨੀਲੀ ਦੇ ਬੱਚੇ ਲੈਣਾ ਚਾਹੁੰਦੇ ਜੇ, ਅੱਗੇ ਬਰੀਡ ਤੇ ਕੰਮ ਕਰਨਾ ਚਾਹੁੰਦੇ, ਬੱਚੇ ਬੁੱਚੇ ਲੈਣ ਦੇ ਵਿੱਚ ਬਹੁਤ ਵਧੀਆ।
ਜਿੰਨੇ ਮਤਲਬ ਕਿ ਇਹਦਾ।
ਬਾਕੀ ਦੁੱਧ ਵੀ ਚੰਗਾ ਖਾਸਾ ਹੈ, ਠੀਕ ਹੈ ਜੀ।
ਹਾਂਜੀ ਹਾਂਜੀ
ਕੋਈ 9-10 ਲੀਟਰ ਨਹੀਂ, 13 ਲੀਟਰ ਜਿਹੜਾ ਹੁਣ ਚਵਾਈ ਵਾਲਾ ਦੁੱਧ ਆ ਸਾਡੇ।
ਹਾਂਜੀ ਹਾਂਜੀ।
ਤੇ ਇਸ ਤੋਂ ਬਾਅਦ ਵੀਰ ਸਰਵਣ ਅਗਲੇ ਪਸ਼ੂ ਕੱਢੀਏ।
ਆ ਮੈਂ ਤੂੰ ਉੱਥੇ ਬਾਹਨਾ ਵਾ ਝੋਟੀ ਥੱਲੇ।
ਆ ਲਿਆਓ ਜੀ, ਲਿਆਓ।
ਹਾਂਜੀ,
ਹਾਂਜੀ ਦੋਸਤੋ, ਅੱਗੇ ਚੌਥੇ ਨੰਬਰ ਤੇ ਇੱਕ ਆਪਾਂ ਤੁਹਾਨੂੰ ਝੋਟੀ ਦਿਖਾਉਣੇ ਆ।
ਪਹਿਲਣ, ਪਹਿਲਾ ਸੂਆ।
ਪਹਿਲਣ ਨੰਬਰ ਚੌਥਾ। ਅੱਛਾ ਸਰਵਣ ਭਾਈ, ਪਹਿਲਾ ਸੂਆ, ਇਹ ਗੱਭਣ ਆ?
ਹਾਂਜੀ ਹਾਂਜੀ। ਨਾ ਜੀ, ਸੂਈ ਆ।
ਇਹ ਵੀ ਸੂਈ ਆ।
ਹਾਂਜੀ, ਸੂਈ ਆ। ਇਹ 10-12 ਦਿਨਾਂ ਸੂਈ, ਕੱਟਾ ਬਹੁਤ ਚੰਗਾ ਮਗਰ ਵਧੀਆ ਹੋਵੇ, ਅੰਦਰ ਵੱਜਾ ਪੂਰਾ ਕਾਇਮ ਆ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਤੇ ਝੋਟੀ ਮਨਾ ਵੀ ਥਣ ਚੱਡਾ ਵੀ ਪੂਰਾ ਖੁੱਲਾ ਲੇਵਾ।
ਹਾਂਜੀ, ਬਹੁਤ ਸੋਹਣੀ ਆ, ਸਾਰਿਆਂ ਕੰਮਾਂ 'ਚ ਹੀ ਪੂਰੀ ਆ।
ਠੀਕ ਹੈ ਜੀ। ਲਓ ਵੀ ਦੋਸਤੋ, ਪਹਿਲਣ ਝੋਟੀ ਦੇਖੋ, ਥਣ ਚੱਡੇ ਦੀ ਬਹੁਤ ਜ਼ਿਆਦਾ ਸਾਫ ਸੁਥਰੀ ਆ। ਥਣ ਵੀ ਵੇਖੋ ਤੁਸੀਂ, ਬਿਲਕੁਲ ਰੁੱਗ ਰੁੱਗ ਥਣ ਆ, ਮੁੱਠੀ ਥਣ ਆ, ਸਿੰਗੀ ਸੁੰਗੀ ਵੀ ਪੂਰੀ ਆ, ਸ਼ਕੀਨੀ ਸ਼ਕੂਨੀ ਵੀ ਪੂਰੀ ਆ ਵੇਖੋ।
ਹਾਂਜੀ ਹਾਂਜੀ।
ਅੱਛਾ ਵੀਰ ਸਰਵਣ, ਇਹਨੂੰ ਦਿਨ ਕਿੰਨੇ ਕੁ ਹੋ ਗਏ ਆ ਜੀ?
ਇਹਨੂੰ 15 ਕੁ ਦਿਨ ਹੋ ਗਏ ਵੀਰ ਜੀ। ਉਹ ਬੱਚਾ ਹੈਗਾ ਅੰਦਰ, ਵਿਖਾ ਦਿੰਨੇ ਆਪਾਂ ਬਾਅਦ ਚ ਲਿਆ ਕੇ।
ਬੱਚਾ ਕੱਟਾ ਕਿ ਕੱਟੀ ਆ?
ਕੱਟਾ ਹੈ, ਕੱਟਾ ਵੀ ਪੂਰਾ ਕਾਇਮ, ਮਰਨ ਵਾਲਾ ਨਹੀਂਗਾ।
ਕੱਟਾ। ਅੱਛਾ, ਤੇ ਕਿੰਨਾ ਕੁ ਹੁਣ ਹਾਜ਼ਰ ਦੁੱਧ ਜਿਹੜਾ ਚਬਾਉਣਾ ਆਪਾਂ?
ਹਾਂਜੀ, ਕਈ ਬੱਚੇ ਹੁੰਦੇ ਆ ਠੰਡ ਨਾਲ ਮੰਧੋਲੇ ਜੇ। ਦੁੱਧ ਵੀਰ ਜੀ ਇਹਦੇ ਥੱਲੇ 10 ਕਿਲੋ ਦੁੱਧ ਮਿਣ ਕੇ ਦਵਾਂਗੇ।
ਅੱਛਾ ਜੀ, ਹਾਂਜੀ।
ਦੁੱਧ ਇਸ ਤਰ੍ਹਾਂ ਲੇਵਾ ਘੱਟ ਆ ਨਾ, 2 ਲੀਟਰ ਤੋਂ ਉੱਪਰ ਇਹਦੀ ਗਾੜ ਆ ਇਸ ਝੋਟੀ ਦੀ।
ਅੱਛਾ ਜੀ,
ਤੇ ਚਵਾਈ ਭਾਵੇਂ ਨਿੱਕਾ ਜਿਹਾ ਬੱਚਾ ਵੀ ਥੱਲੇ ਪਾ ਦੋਗੇ ਨਾ, ਬੱਚਾ ਹੀ ਚੋਲੂਗਾ।
ਹਾਂਜੀ।
ਬਹੁਤ ਜ਼ਿਆਦੀ ਪੋਲੀ ਤੇ ਠੰਡੀ ਧੀਰੀ ਆ।
ਕਿੰਨਾ ਦੁੱਧ ਦੱਸਿਆ ਜੀ?
10 ਲੀਟਰ।
10 ਲੀਟਰ।
ਹਾਂਜੀ, ਚੋ ਕੇ 2 ਟਾਈਮ।
ਲਓ ਵੀ ਦੋਸਤੋ, 10 ਲੀਟਰ ਇਸ ਝੋਟੀ ਦੇ ਹੁਣ ਬਿਲਕੁਲ ਕੋਲ ਥੱਲੇ ਦੁੱਧ ਹੈਗਾ 10 ਲੀਟਰ।
ਹਾਂਜੀ,
ਮੇਲ ਕਾਫ ਆ, ਕੱਟਾ ਮਗਰ, ਤੇ 15 ਕੁ ਦਿਨਾਂ ਦੀ ਸੂਈ ਆ, ਪਹਿਲਣ ਝੋਟੀ ਆ, ਫਸਟ ਟਾਈਮਰ ਆ ਦੋਸਤੋ, ਠੀਕ ਹੈ ਜੀ।
ਪਹਿਲਣ ਝੋਟੀ, ਪਹਿਲਣ। ਹਾਂਜੀ,
ਪਹਿਲਾ ਬਿਆੰਤ ਵਿਆਈ ਆ।
ਸੋ ਬਾਕੀ ਚਵਾਈ ਚੁਬਈ ਦਾ ਵੀਰ ਸਰਵਣ ਪੋਲੀ ਵਧੀਆ।
ਬਹੁਤ ਜ਼ਿਆਦੀ ਵੀਰ ਜੀ ਚਵਾਈ ਚੰਗੀ ਆ, ਕਦੇ ਭੂਰ ਨਹੀਂ ਛੱਟਾ ਨਹੀਂ ਆ।
ਹਾਂ,
2 ਲੀਟਰ ਇਹਦੀ ਗਾੜ ਹੋਊਗੀ, ਗਾੜ 2 ਤੋਂ ਉੱਪਰ ਆ।
ਠੀਕ ਹੈ ਜੀ, ਠੀਕ ਹੈ,
ਹਾਂਜੀ, ਜੇ ਮੰਨਿਆ ਨੇ 5 ਕਿਲੋ ਦੁੱਧ ਦਿੱਤਾ ਤਾਂ 2.25 ਲੀਟਰ ਅੱਗੇ ਅਗਲੇ ਥਾਂ ਕੱਢ ਦੂਗੀ ਇਹ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਚਵਾਈ ਚੁਬਈ ਵਾਲੇ ਪਾਸਿਓਂ ਵੀ ਪੂਰੀ ਪਰਫੈਕਟ ਆ ਤੇ ਪਹਿਲਣ ਝੋਟੀ ਆ, ਮਗਰ ਕੱਟਾ।
ਪੋਲੀ ਬਹੁਤ ਜ਼ਿਆਦੀ। ਹਾਂਜੀ,
ਬਾਕੀ ਦੁੱਧ ਵੀ ਤੁਹਾਨੂੰ ਵੇਰਵਾ ਦੇਤਾ ਵੀ 10 ਲੀਟਰ ਜਿਹੜਾ ਦੁੱਧ ਇਸ ਝੋਟੀ ਦੇ ਥੱਲੇ ਬਿਲਕੁਲ ਹਾਜ਼ਰ ਆ। ਤੇ ਖੋਲ ਕੇ ਤੋਰ ਦਈਏ ਵੀਰ ਸਰਵਣ ਸਿੰਘ ਇਹਨੂੰ ਵੀ। ਤੇ ਕੱਦ ਕੁੱਦ ਜਿਹੜਾ ਦੋਸਤੋ ਬੇਸ਼ੱਕ ਵੀਰ ਕੋਈ ਮੀਡੀਅਮ ਮੰਨ ਕੇ ਸੌਦਾ ਕਰ ਲੇ, ਮੀਡੀਅਮ ਆ, ਬਾਕੀ ਪਲੀ ਪੁਲੀ ਪੂਰੀ ਆ, ਸੰਭੀ ਸੁੰਭੀ ਚੰਗੀ ਆ। ਠੀਕ ਆ, ਆ ਲਓ, ਠੀਕ ਆ। ਸੋ ਬਾਕੀ ਜਿੱਦਾਂ ਕਿ ਪਹਿਲਣ ਝੋਟੀ ਆ ਦੋਸਤੋ, ਦੁੱਧ ਚੰਗਾ ਹੈ ਕਰਮ ਵਾਲੀ ਦੇ ਥੱਲੇ 10 ਕੁ ਲੀਟਰ।
ਨਸਲ ਦੀ ਆ ਪੂਰੀ ਮੋਹਰਾ ਦੀ।
ਠੀਕ ਹੈ ਜੀ, 10 ਕੁ ਲੀਟਰ ਬਹੁਤ ਘੱਟ ਪਸ਼ੂ ਆ ਜਿਹੜੇ ਪਹਿਲਣ ਝੋਟੀਆਂ 10 ਲੀਟਰ ਦੋਸਤੋ ਦੁੱਧ ਕੱਢਦੀਆਂ। ਵੇਖੋ। ਅੱਛਾ ਵੀਰ ਸਰਵਣ, ਕੀ ਡਿਮਾਂਡ ਕਰਦੇ ਪਏ ਆ?
ਡਿਮਾਂਡ ਵੇਖ ਲਓ ਜੀ ਵੀਰ ਜੀ, ਮੈਂ ਅੱਗੇ ਵੀ ਤੁਹਾਨੂੰ ਘੜੀ ਮੁੜੀ ਇਹੋ ਹੀ ਗੱਲ ਕਹਿੰਦਾ ਹੁੰਦਾ ਏ।
ਹਾਂ
ਬਾਕੀ ਜਿਹੜਾ ਗੋਹਾ ਨਾ, ਇਹ ਗੋਹੇ ਦੇ ਵਿੱਚੋਂ ਬੜੇ ਹੀ ਔਖੇ ਮੱਝਾਂ ਦੇ ਪੈਸੇ ਬਣਦੇ ਆ।
ਬਿਲਕੁਲ ਜੀ, ਹਾਂ
ਜਿੰਨੇ ਵੀ ਘਰ ਜਾ ਕੇ ਸਾਂਭਣੀਆਂ ਨਾ, ਤੇ ਉਹ ਗੋਹੇ ਦੇ ਵਿੱਚੋਂ ਕੱਢ ਕੇ ਪੈਸੇ ਦਵੇ ਤੇ ਬੜੇ ਔਖੇ ਆਉਂਦੇ ਪੈਸੇ।
ਔਖੇ ਔਖੇ ਆ।
ਤੇ ਜੋ ਵੀ ਦੱਸਾਂਗੇ ਸੱਚਾਈ ਨਾਲ, ਦੁੱਧ ਜਿੰਨਾ ਹੈਗਾ ਅਸੀਂ ਓਨਾ ਹੀ ਦੱਸਦੇ, ਇਹ ਨਹੀਂ ਵੀ ਜੇ ਥੱਲੇ 7 ਕਿਲੋ ਦਾ ਅਸੀਂ 10 ਦੱਸ ਦਾਂਗੇ। ਚਵਾਈ ਚਵੂਈ ਦੀ ਵੀ ਬਿਲਕੁਲ ਇੱਕ ਨੰਬਰ ਦੇ ਵਿੱਚ ਆ, ਆਪਣੀ ਤਸੱਲੀ ਕਰਕੇ ਦੋ ਡੰਗ ਬੇਸ਼ੱਕ ਚੋ ਕੇ ਲੈ ਜੀ।
ਬਿਲਕੁਲ ਜੀ ਬਿਲਕੁਲ।
ਹਾਂ,
ਤੇ ਕੀ ਮੰਗਦੇ ਆ, ਮੁੱਲ ਕੀ ਰਹੂਗਾ ਇਹਦਾ?
ਇਹ 90,000 ਰੁਪਏ ਦੇ ਦਾਂਗੇ ਵੀਰ ਜੀ।
90 ਦੀ।
ਹਾਂਜੀ,
ਠੀਕ ਕਰ ਦਾਂਗੇ ਮਾਨਤਾਨ ਖੁੱਲਾ ਹੀ, ਥੋੜਾ ਬਹੁਤਾ ਕਿਵੇਂ ਸੌਵਾਂ ਸੂਵਾਂ ਚ ਨਹੀਂ, ਹਜ਼ਾਰਾਂ ਚ ਕਰਿਓ ਜੇ।
ਥੋੜਾ ਬਹੁਤਾ ਕਰਾਂਗੇ, ਜ਼ਿਆਦਾ ਨਹੀਂ। ਚਲੋ ਜਿਸ ਤਰ੍ਹਾਂ ਤੁਸੀਂ ਕਹੋ ਕਰ ਲੈ।
ਨਹੀਂ ਕਰ ਦਿਓ, ਕਰ ਦਿਓ ਜੀ।
ਬਾਕੀ ਬੜੀ ਜ਼ਿਆਦੀ ਝੋਟੀ ਚੰਗੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਜਿਹੜਾ ਕੋਈ ਚੋਊਗਾ ਕਦੇ ਬੜੀਆਂ ਵੱਡੀਆਂ ਮਹੀਂ ਨੂੰ ਚਵਾਈ 'ਚ ਫੇਲ ਕਰਦੀ ਹੈ।
ਲਓ ਦੋਸਤੋ, ਝੋਟੀ ਕੋਈ ਇਹ 'ਚ ਕੋਈ ਸ਼ੱਕ ਨਹੀਂ, ਕਿਸੇ ਪਾਸੇ ਨਹੀਂ ਖੁੰਝੀ। ਠੀਕ ਹੈ ਜੀ, ਠੀਕ ਹੈ।
ਹਾਂਜੀ
ਲਓ ਵੀ ਦੋਸਤੋ, ਪਰਫੈਕਟ ਝੋਟੀ ਆ, ਕੋਈ ਵੀਰ ਖਰੀਦ ਸਕਦਾ।
ਹਾਂਜੀ
ਠੀਕ ਹੈ ਜੀ, 90,000 ਦੇ ਵਿੱਚੋਂ ਜਿੰਨਾ ਵੀ ਛੋਟ ਛੱਪਾ ਜੋ ਵੀ ਗੁੰਜਾਇਸ਼ ਹੋਈ ਵਿੱਚੋਂ ਮਾਨਤਾਨ ਹੋ ਜਾਊਗਾ।
ਹਾਂਜੀ,
ਠੀਕ ਹੈ ਜੀ, ਸਾਫ ਸੁਥਰੀ ਆ, ਥਣ ਲੇਵਾ ਤੁਹਾਡੇ ਬਿਲਕੁਲ ਸਾਹਮਣੇ ਆ। ਤੇ ਇਸ ਤੋਂ ਬਾਅਦ ਆ ਗਈ ਆਪਣੇ ਕੋਲ ਇਹ ਪੰਜਵੇਂ ਨੰਬਰ ਤੇ ਆ ਜਿਹੜੀ ਮੱਝ ਝੋਟੀ, ਇਹ ਗੱਭਣ ਝੋਟੀ ਆ।
ਇਹ ਗੱਬਣ ਆ। ਹਾਂਜੀ, ਉਹ
ਅੱਛਾ ਵੀਰ ਵੇਖਿਆ ਜੀ, ਵੇਖਿਆ ਗੱਭਣ ਝੋਟੀ ਆ ਦੋਸਤੋ ਅਗਲੀ। ਬਾਕੀ ਸੂਆ ਦੂਜਾ ਜੀ।
ਦੂਜਾ ਆਊਗਾ ਜਾਂ ਵੱਧ ਤੋਂ ਵੱਧ ਤੀਜਾ ਆਊਗਾ, ਅਸੀਂ ਤਾਂ ਦੂਜੇ ਕਰਕੇ ਲਿਆਂਦੀ ਆ।
ਲਓ ਜੀ, ਦੂਜੇ ਮੰਨ ਕੇ ਖਰੀਦੀ ਆ ਵੀਰ ਨੇ।
ਹਾਂਜੀ ਹਾਂਜੀ
ਬਾਕੀ ਕਰਮਾਂ ਵਾਲੀ ਚੰਗੀ ਸੰਭੀ ਆ ਦੋਸਤੋ, ਰਾਜੀ ਪੂਰੀ ਆ ਤੇ ਥੱਬਿਆਂ ਦੇ ਥੱਬੇ ਵਾਲੀ ਬੈਠੀ ਆ ਕਰਮਾਂ ਵਾਲੀ, ਚੌੜੇ ਪਿੱਠ ਪੁੱਠੇ ਦੇ ਵਿੱਚ ਆ।
ਹਾਂਜੀ, ਵੱਡੀ।
ਬਾਕੀ ਬਹੁਤ ਸੋਹਣੀ ਆਰਡਰ ਕੁਆਲਿਟੀ ਆ ਤੇ ਸਿੰਗੀ ਸੁੰਗੀ ਬਹੁਤ ਪਿਆਰੀ ਆ। ਸਿਫਤ ਦੋਸਤੋ ਜਿੰਨੀ ਕਰ ਲਓ ਉਨੀ ਥੋੜੀ ਆ ਇਹੋ ਜਿਹੇ ਪਸ਼ੂ ਦੀ। ਬਾਕੀ ਆਰਡਰ ਦੀ ਕੁਆਲਿਟੀ ਵੇਖੋ, ਵਿਰਲਾਂ ਵਿੱਥਾਂ ਬਹੁਤ ਕਮਾਲ ਦੀਆਂ ਨੇ, ਬਿਲਕੁਲ ਸਪੇਸ ਪੂਸ ਚੰਗੀ ਆ, ਆਪਸੀ ਥਾਣਾ ਦਾ ਗੈਪ ਗੂਪ ਕਾਫੀ ਸੋਹਣਾ।
ਠੀਕ ਆ। ਤੇ ਇਹ ਗੱਭਣ ਆ, ਇਹ ਝੋਟੀ ਦੋਸਤੋ ਗੱਭਣ ਆ। 6 ਜਿਹੜੀਆਂ ਮੱਝਾਂ ਝੋਟੀਆਂ ਬਿਲਕੁਲ ਸੂਈਆਂ ਸਵਾਈਆਂ, ਇੱਕ ਗੱਭਣ ਆ, ਉਹਨਾਂ ਦੇ ਵਿੱਚੋਂ ਇਹ ਆਪਾਂ ਤੁਹਾਨੂੰ ਗੱਭਣ ਜਿਹੜੀ ਝੋਟੀ ਦਿਖਾ ਰਹੇ ਆ। ਬਾਕੀ ਪੁੜੇ ਪੜੇ ਨਵਾਏ ਆ ਤੇ ਹੋ ਸਕਦਾ ਵੀ ਦੋਸਤੋ ਅੱਜ ਭਲਕ ਜਿਹੜੀ ਸੂ ਵੀ ਪਵੇ। ਠੀਕ ਆ ਜੀ। ਵੈਸੇ ਵੀਰ ਸਰਵਣ ਹੈ ਤਿਆਰੀ ਤੇ ਹੀ ਆ?
ਤਿਆਰੀ ਤੇ ਆ ਭਾਜੀ, ਬਸ ਇੱਕ ਦੋ ਦਿਨ ਹੀ ਖੜੂਗੀ।
ਠੀਕ ਹੈ ਜੀ।
ਆਹੋ, ਜੇ ਲੈ ਜੇ ਤੇ 2-4 ਦਿਨ ਲੈ ਵੀ ਜਾਵੇ, ਬਾਕੀ ਹੁਣ ਸਫਰ ਚੋਂ ਆਈ ਆ, ਕੱਲ ਹੀ ਆਈ ਹਲੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਤਾਂ ਕਰਕੇ ਐਵੇਂ ਠੰਡ ਠੁੰਡ ਦੇ ਵਿੱਚ ਪੱਠੇ ਪੁੱਠੇ ਨਹੀਂ ਪੂਰੇ ਖਾਦੇ ਹਲੇ।
ਅੱਛਾ ਵੀਰ ਸਰਵਣ, ਥੋੜਾ ਜਿਹਾ ਖੋਲ ਕੇ ਤੋਰ ਦਈਏ ਫਿਰ ਇਹਨੂੰ ਵੀ। ਠੀਕ ਆ। ਤੇ ਬਾਕੀ ਦੋਸਤੋ ਕਾਰਗੁਜ਼ਾਰੀ ਤੋਂ ਲੱਗਦਾ ਪਿਆ ਵੀ ਕਰਮਾਂ ਵਾਲੀ ਬਹੁਤ ਚੰਗਾ ਦੁੱਧ ਭਰੂਗੀ, ਆਸ ਕਰ ਸਕਦੇ ਆ ਕਿਉਂਕਿ ਭਰਿਆ ਭਾਂਡਾ।
ਹਾਂਜੀ ਹਾਂਜੀ।
ਤੇ ਬਾਕੀ ਬਹੁਤ ਵਧੀਆ ਸਿੰਗੀ ਸੁੰਗੀ ਆ, ਫੇਸ ਕੁਆਲਿਟੀ ਤੋਂ ਬਹੁਤ ਖੂਬਸੂਰਤ। ਅੱਗੋਂ ਜਿਵੇਂ ਦੋਸਤੋ ਸਲੇਮਾ ਪਿੱਛੋਂ ਆਉਂਦੀ ਆਉਂਦੀ ਉਵੇਂ ਖੁੱਲਦੀ ਜਾਂਦੀ ਆ, ਬਿਲਕੁਲ ਚੌੜਾਈ ਦੇ ਵਿੱਚ ਆ, ਚੌੜੇ ਪਿੱਠ ਪੁੜੇ ਦੇ ਵਿੱਚ ਆ। ਤੇ ਸਪੇਸ ਸੋਹਣੀ ਆ, ਵੰਡ ਸੋਹਣੀ ਆ, ਆਪਸੀ ਥਾਣਾ ਦੀ ਸਪੇਸ ਵੇਖੋ ਤੁਸੀਂ ਕਮਾਲ ਦੀ।
ਆਇਆ ਤੇ ਆਈ ਹੈ ਫਿਰ ਡਾਉਣੇ ਪਾਣੀ।
ਠੀਕ ਆ। ਅੱਛਾ ਵੀਰ ਸਰਵਣ, ਇਹਦੀ ਫਿਰ ਕੀ ਮੁੱਲ ਰੱਖਿਆ, ਕੀ ਮੁੱਲ ਬੜੀ ਹੈ, ਕੀ ਡਿਮਾਂਡ ਕਰਦੇ ਆ?
ਮੁੱਲ ਭਾਜੀ 1.30 ਇਹਦਾ।
1.30।
ਹਾਂਜੀ, ਬਾਕੀ ਪਿੱਛੋਂ ਤੇ ਬੜੀ ਜ਼ਿਆਦਾ ਤਸੱਲੀ ਤੇ ਆਈ ਆ, ਕੋਈ ਕਹਿ ਨਹੀਂ ਸਕਦੇ ਹੁਣ ਇਹ ਵਾਹ ਭਰਿਆ ਖੱਲੜਿਆ ਟੁੱਕੀ, ਆਪਾਂ ਇਹਦੀ ਕੋਈ ਤਸੱਲੀ ਦੇ ਨਹੀਂ ਸਕਦੇ।
ਠੀਕ ਹੈ ਜੀ। ਹਾਂ ਹਾਂ ਹਾਂ,
ਅੱਜ ਭਲਕੇ ਸੂਈ ਪੈਣੀ ਆ, ਸੂਈ ਲੈ ਜੇ ਕੋਈ ਤੇ।
ਬਿਲਕੁਲ ਬਿਲਕੁਲ। ਬਾਕੀ ਵੀਰ ਸਰਵਣ, ਐਡਾ ਪਸ਼ੂ ਸਾਂਭਣਾ, ਪਾਲਣਾ, ਬਣਾਉਣਾ, ਵੇਖੋ ਕਿੱਥੇ ਕਿੰਨਾ ਜ਼ੋਰ ਲੱਗਦਾ, ਟਾਈਮ ਲੱਗਦਾ
ਹਾਂਜੀ ਹਾਂਜੀ ਹਾਂਜੀ। ਬਾਕੀ ਚਲੋ ਇਹ ਤੇ ਹੁਣ ਜਦੋਂ ਇਸ ਤਰ੍ਹਾਂ ਆਪਾਂ ਗੱਭਣ ਡੰਗਰ ਲੈਂਦੇ, ਦਿਲ ਨਾਲ ਹੀ ਲਿਆ ਜਾਂਦਾ ਹੈ।
ਆ।
ਤੇ ਬਾਕੀ ਆਪਣੀ ਵੱਲੋਂ ਤਾਂ ਬੜੀ ਜ਼ਿਆਦੀ ਇਹ ਚੰਗੀ ਕਰਕੇ ਲਈ ਆ ਵੀ 15-16 ਲੀਟਰ ਦੁੱਧ ਦੀ ਝਾਗ ਤੇ ਲਈ ਆ।
ਬਿਲਕੁਲ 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 ਬਿਲਕੁਲ।
ਹਾਂਜੀ ਹਾਂਜੀ। ਤੇ ਬਾਕੀ ਦੇਣਾ ਵੀ ਚਾਹੀਦਾ ਇਹਨੂੰ।
ਸੋ ਦੋਸਤੋ ਵਾਕਈ ਦਿਲ ਕੱਢ ਕੇ ਜਿਗਰੇ ਨਾਲ ਇਹੋ ਜਿਹਾ ਪਸ਼ੂ ਲਿਆ ਜਾਂਦਾ ਤੇ ਵੇਚਿਆ ਜਾਂਦਾ।
ਹਾਂਜੀ ਹਾਂਜੀ
ਬਾਕੀ ਅੱਗੇ ਜਿਹੜੇ ਵੀਰ ਨੂੰ ਪਸੰਦ ਆਊਗੀ, ਪੈਸੇ ਜਿਹੜੇ ਵੀਰ ਨੇ ਲਾਉਣੇ ਇੰਨੇ 1,30,000 ਤੇ ਤੁਸੀਂ ਛੱਡ ਕੇ ਨਹੀਂ ਜਾਓਗੇ।
ਹਾਂਜੀ
ਬਹੁਤ ਪਿਆਰੀ ਚੰਗੀ ਝੋਟੀ ਆ, ਚੰਗੇ ਵਜਨ ਲੋਡ ਦੇ ਵਿੱਚ।
ਹਾਂਜੀ।
ਸੋ ਪਸੰਦ ਆਊਗੀ। ਵਿਰਲਾ ਬੁਰਲਾ ਖਾਸ ਨੇ, ਸਪੈਸ਼ਲ ਵਿਰਲਾ ਨੇ, ਥਣ ਚੱਡਾ ਬਹੁਤ ਕਮਾਲ ਦਾ।
ਹਾਲੇ ਨੇ ਵੈਸੇ 2-4 ਦਿਨ ਇਹਨੇ ਲੈ ਜਾਣੇ ਆ ਉਸ ਤਰ੍ਹਾਂ ਸੂਣ ਦੇ ਵਿੱਚ ਇਹਨੇ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਤੇ ਬਹੁਤ ਪਸੰਦੀਦਾਰ ਜਿਹੜੀ ਦੋਸਤੋ ਇਹ ਝੋਟੀ ਆ ਵੀਰ ਦੇ ਕੋਲ।
ਹਾਂਜੀ।
ਅੱਛਾ ਵੀਰ ਸਰਵਣ, ਅਗਲੇ ਆ ਗਈ ਆਪਣੇ ਕੋਲ 6ਵੇਂ ਨੰਬਰ ਤੇ ਆ ਗਈ ਹੈ ਜੀ।
ਛੇਵਾਂ ਨੰਬਰ। ਹਾਂਜੀ, ਛੇਵੇਂ ਨੰਬਰ ਤੇ। ਇਹ ਪਹਿਲਾ ਸੂਆ ਜੀ।
ਇਹ ਪਹਿਲਣ ਝੋਟੀ ਆ।
ਹਾਂਜੀ, ਇਹ ਪਰਸੋਂ ਦੀ ਸੂਈ ਆ, ਤੀਜਾ ਡੰਗ ਨੂੰ ਚੌਥਾ ਅੱਜ ਮਤਲਬ ਹੋ ਗਿਆ ਸੂਈ।
ਠੀਕ ਹੈ ਜੀ। ਅੱਛਾ ਵੀਰ ਸਰਵਣ, ਥੋੜਾ ਜਿਹਾ ਮੂੰਹ ਦੰਦੋਂ ਤਾਂ ਜਵਾਨ ਹੋ ਗਈ ਹੋਊਗੀ ਨਾ ਇਹ?
ਭਾਜੀ ਵੇਖਿਆ ਨੀ, ਮੂੰਹ ਫੜ ਕੇ ਵੇਖ ਲਓ ਹੁਣ, ਮੈਂ ਤਾਂ ਐਵੇਂ ਤੁਹਾਨੂੰ।
ਆ ਚਲੋ ਕੋਈ ਗੱਲ ਨਹੀਂ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਹੈਗੀ ਪਹਿਲੇ ਸੂਏ ਤਸੱਲੀ ਨਾਲ। ਹਾਂਜੀ, ਬਹੁਤ ਠੰਡੀ ਧੀਰੀ ਆ।
ਸੋ ਦੋਸਤੋ ਪਹਿਲਾ ਬਿਆਨ ਤਾਂ ਫਸਟ ਲੈਕਟੇਸ਼ਨ ਦੇ ਵਿੱਚ ਆ, ਪਹਿਲਾ ਸੂਆ ਸੂਈ ਆ।
ਹਾਂਜੀ, ਬਹੁਤ ਠੰਡੀ ਧੀਰੀ ਆ, ਕਿਤੇ ਮਾਸਾ ਜਿੰਨੀ ਵੀ ਔਲ ਨਹੀਂ ਹੈਗੀ, ਜਦੋਂ ਮਰਜ਼ੀ ਬਾਲਟੀ ਰੱਖ ਕੇ ਚੋਈਦੀ ਆ।
ਠੀਕ ਹੈ ਜੀ।
ਹਾਂਜੀ
ਆਹ ਕਰੋ ਚੈੱਕ।
ਅੱਛਾ, ਦਿਨ ਅੱਜ ਭਲਕੀ ਸੂਈ ਹੈ?
ਹਾਂਜੀ, ਪਰਸੋਂ ਦੀ ਸੂਈ ਆ, ਤੀਸਰਾ ਦਿਨ ਹੈ ਅੱਜ ਸੂਈ ਨੂੰ।
ਠੀਕ ਹੈ ਜੀ।
ਹਾਂਜੀ, ਉਹ ਬੱਚੇ ਠੰਡ ਦਾ ਕਰਕੇ ਉਧਰ ਬੱਧੇ ਲਿਆਂਦੇ ਨਹੀਂਗੇ।
ਠੀਕ ਹੈ ਜੀ।
ਪਰ ਆਹ ਭਲ ਭੁੱਲ ਜੀ ਪੈ ਗਈ ਆ ਜਿਹੜੀ ਆ, ਤੇ ਤਾਂ ਕਰਕੇ ਜ਼ਿਆਦਾ ਤਾਂ ਥਣ ਥੁਣ ਬਹੁਤ ਸੋਹਣਾ ਬਣਾਉਂਦੀ ਆ।
ਹਾਂਜੀ ਹਾਂਜੀ,
ਹਾਂਜੀ, ਚਵਾਈ ਵੀ ਬਹੁਤ ਇੱਕ ਨੰਬਰ ਦੀ ਹੈ ਇਹਦੀ।
ਬਿਲਕੁਲ ਜੀ ਬਿਲਕੁਲ। ਠੀਕ ਆ ਜੀ। ਤੇ ਇਹਦੇ ਮਗਰ ਬੱਚਾ ਕੀ ਸੀਗਾ?
ਹਾਂਜੀ, ਕੱਟਾ ਇਹਦਾ ਮਗਰ।
ਕੱਟਾ।
ਹਾਂਜੀ,
ਲਿਆਓ ਵੀਰ ਸਰਵਣ, ਖੋਲ ਦਈਏ ਵੀ। ਕੱਟਾ ਮਗਰ ਆ ਦੋਸਤੋ, ਕੋਈ ਇੱਕ ਦੋ ਕੁ ਦਿਨ ਦਾ ਸਮਾਂ ਹੋਇਆ ਸੂਈ ਨੂੰ, ਪਰਸੋਂ ਦੀ ਸੂਈ ਆ, ਕੋਈ 4 ਕੁ ਡੰਗ ਜਿਹੜੀ ਚਵਾਈ ਹੋ ਚੁੱਕੀ ਆ।
ਆ ਪਰਸੋਂ ਦੀ ਸੂਈ ਆ, ਮਨ ਅੱਜ ਜਿਵੇਂ ਵੀ। ਹਾਂਜੀ,
ਬਾਕੀ ਭਲਾ ਭੁਲਾ ਨਾਰਮਲ ਤੁਹਾਨੂੰ ਦਿਖਾਈ ਦੇਣਗੇ ਅਗਲੇ ਪਾਸੇ। ਬਾਕੀ ਭਲਾ ਉਤਰਨ ਤੋਂ ਬਾਅਦ ਥਣ ਥੁਣ ਬਹੁਤ ਨਿਕਲ ਆਊਗਾ ਹੱਥੀ ਚਵਾਈ ਵਾਲਾ।
ਹੱਥ ਦੀ ਚਵਾਈ ਹੁਣ ਵੀ ਹੁੰਦੀ ਆ ਬਾਲਟੀ ਰੱਖ ਕੇ ਹੀ।
ਠੀਕ ਆ,
ਹਾਂਜੀ, ਬਾਲਟੀ ਨਾਲ ਚੋਈ ਦੀ ਆ, ਬਹੁਤ ਸੋਹਣੀ ਚਵਾਈ ਆ, ਪੋਲੀ ਬਹੁਤ ਜ਼ਿਆਦੀ, ਕੋਈ ਭੂਰ ਛਟਾ ਨਹੀਂ ਹੈਗਾ।
ਹੋਊਗੀ ਵੀ ਪੂਰੀ ਪੋਲੀ ਹਨਾ।
ਧਾਰਾਂ ਵੀ 8 ਲੀਟਰ ਅੱਜ ਥੱਲੇ ਦੇ ਹੈਗੀਆਂ 7।
ਠੀਕ ਹੈ ਜੀ।
ਹਾਂਜੀ, ਠੰਡੀ ਧੀਰੀ ਬਹੁਤ ਐ, ਬੱਚਾ ਛੱਡ ਕੇ ਕਈ ਪਹਿਲਾਂ ਔਲ ਕਰਦੇ ਆ ਨਾ, ਮਾਸਾ ਜਿੰਨੀ ਵੀ ਔਲ ਨਹੀਂ ਹੈਗੀ ਇਹਨੂੰ।
ਆਹ
ਹਾਂਜੀ, ਬਾਲਟੀ ਰੱਖ ਕੇ ਰੀ ਨਾ ਦੋ ਥਾਣਾ ਚੋਈਦੀ ਆ।
ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹਾਂਜੀ, ਆਹ ਕੋਈ ਵੰਡ ਵੁੰਡ ਰਾਤੀ ਪੈ ਗਿਆ ਨਾ ਇਹਦੇ ਨਾਲ, ਭਲਜੀ ਜ਼ਿਆਦੀ ਹੋ ਗਈ ਪਹਿਲਾਂ।
ਭਲਾਂ ਜ਼ਿਆਦੀਆਂ ਪੈ ਗਈਆਂ।
ਹਾਂਜੀ, ਉਹ ਵੰਡ ਨਾ ਪੈ ਕੇ ਕੁਛ ਗੁੜ ਪਾਤਾ ਥੋੜਾ ਜਿਹਾ, ਗੁੜ ਦੇ ਨਾਲ ਪੈ ਗਈ ਆ।
ਬਿਲਕੁਲ ਬਿਲਕੁਲ। ਤੇ ਕੀ
ਹਾਂਜੀ, ਬਹੁਤ ਠੰਡੀ ਧੀਰੀ, ਚਾਰੂ ਚੂਰੂ ਵੀ ਜਿਵੇਂ ਸੂ ਕੇ ਕਈ ਮੱਝਾਂ ਪੱਠੇ ਨਹੀਂ ਨਾ ਖਾਂਦੀਆਂ 5-4 ਦਿਨ, ਕੋਈ ਇਹਨੇ ਨਹੀਂ ਸੂਈ ਦਾ ਕੀਤਾ ਮਾਸਾ ਜਿੰਨਾ ਵੀ, ਉਸ ਵੇਲੇ ਪੱਠੇ ਚੁੱਕਦੀ ਪੂਰੇ।
ਹਾਂਜੀ। ਅੱਛਾ ਵੀਰ ਸਰਵਣ, ਕੀ ਮੁੱਲ ਆ?
ਇਹਦਾ ਬਾਈ 1.5।
1,05,000।
ਹਾਂਜੀ ਹਾਂਜੀ ਹਾਂਜੀ, ਕਟਾ।
ਠੀਕ ਆ ਜੀ। ਮਗਰ ਦੇ ਕੱਟਾ ਕੱਟਾ ਨਾ। ਠੀਕ ਹੈ ਜੀ, 1,05,000।
ਹਾਂਜੀ, ਬਹੁਤ ਜ਼ਿਆਦਾ ਨਸਲ ਬਰੀਡ ਬਰੂਡ ਪੂਰੀ ਆ, ਵੇਖੋ ਪੂਛ ਪਾਛ ਤੋਂ ਡੰਗਰ ਦਾ ਪਤਾ ਲੱਗ ਜਾਂਦਾ ਹੈ।
ਹਾਂ ਲਓ ਦੋਸਤੋ, 1,05,000 ਡਿਮਾਂਡ ਆ।
ਹਾਂਜੀ, ਬਾਕੀ ਦੋ
ਠੀਕ ਆ। ਬਾਕੀ ਭਲਾ ਭੁਲਾਂ ਦੇ ਵਿੱਚ ਹੈਗੀ ਆ ਨਾਰਮਲੀ ਤੁਹਾਨੂੰ ਸਾਰੇ ਵੀਰਾਂ ਨੂੰ ਦੇਸੀ ਪਾਣੀ। ਬਾਕੀ ਚੌੜੀ ਆ, ਬਿਲਕੁਲ ਰਾਜੀ ਆ, ਵਜਨ ਲੋਡ ਪੂਰਾ ਆ।
ਆਹ ਥਣ ਉਤਰਾ ਵੈਸੇ ਛੋਟੇ ਜਾਪਦੇ ਆ ਨਾ, ਤੇ ਬੜੇ ਪੂਰੇ ਆ ਜਿਹੜੇ ਥਣ ਲੰਮੇ ਬਣਾਉਂਦੀ ਆ, ਪੂਰੀ ਇੱਕ ਨੰਬਰ ਦੀ ਚਵਾਈ ਹੈ ਇਹਦੀ।
ਆ ਬਿਲਕੁਲ ਜੀ।
ਹਾਂਜੀ, ਆਹ ਹੁਣ ਭਲ ਪੈ ਗਈ ਆ, ਰਾਤੀ ਗੁੜ ਪਾਤਾ ਸੀ ਇਹਨੂੰ ਤੇ ਉਹ ਗੁੜ ਦੇ ਕਾਰਨ ਭਲ ਪੈ ਗਈ ਜ਼ਿਆਦੀ।
ਆਹਾ
ਹੈਂ, ਆ ਵੀ ਇਧਰੋਂ ਵਿਖਾ ਦਿੰਨੇ
ਠੀਕ ਆ, ਹਿਲਾ ਦੇ ਇੱਧਰ
ਆ, ਵੇਖੋ ਉਧਰ
ਆ ਲਾ,
ਆ ਗੁੜ ਦਾ ਕਰਕੇ ਭਲ ਜੀ ਜ਼ਿਆਦੀ ਪਈ ਆ, ਬਾਕੀ ਲੈ ਜੂਗੀ ਭਲ ਕੋਣੀ ਦੇ ਡੰਗ ਚ, ਕੋਈ ਭਲ ਭੁੱਲ ਲੱਥੀ ਤੋਂ ਲੈ ਜੇ, ਸੌਦਾ ਕਰ ਲੈ, 2-4 ਦਿਨ ਠਹਿਰ ਕੇ ਲੈ ਜੇ, ਕੋਈ ਕਾਲੀ ਨਹੀਂ ਆ।
ਕੋਈ ਗੱਲ ਨਹੀਂ। ਆ ਚੋ ਕੋਈ ਬੜਾ ਇਸ਼ੂ ਨਹੀਂ ਹੈਗਾ।
ਹਾਂ,
1,05,000। ਇੱਕ ਆਪਣੀ ਜਿਹੜੀ ਲਾਸਟ ਵਿੱਚ ਦਿਖਾਉਣੀ ਉਹ ਮੱਝ ਕਿਹੜੀ ਆ ਜੀ?
ਉਹ ਆ ਉਧਰ ਲਿਆਵਾਂ ਵੀ।
ਹਾਂ ਸਰਵਣ, ਇੱਕ ਆਪਣੇ ਕੋਲ ਲਾਸਟ ਵਿੱਚ ਇਹ ਆ ਗਈ ਆ ਮੱਝ, ਦੂਜਾ ਸੂਆ, ਇਹ ਕੱਟੀ ਮਰ ਗਈ ਹੈ।
ਹਾਂਜੀ, ਇਹ ਦੂਜਾ ਸੂਆ ਸੂਈ ਜੀ। ਹਾਂਜੀ, ਇਹਦੀ ਵੀ ਕੱਟੀ ਮਰ ਗਈ ਜੀ।
ਠੀਕ ਆ ਜੀ।
ਹਾਂਜੀ, ਇਹਦਾ ਵੀ ਪ੍ਰੂਫ ਦਵਾਂਗੇ ਆਪਾਂ ਸੂਈ ਦਾ।
ਆ ਵੀਡੀਓ ਹੋਣੀ ਆਪਣੇ ਕੋਲ।
ਹਾਂਜੀ, ਆਪਾਂ ਸਭ ਕੁਝ ਆਪਣੇ ਕੋਲ ਹੈਗਾ,
ਲਓ ਦੋਸਤੋ, ਵੀਡੀਓ ਬਕਾਇਦਾ ਬਣਾ ਕੇ ਰੱਖੀ ਹੋਈ ਆ ਵੀ ਜਿਹੜੇ ਵੀਰ ਨੇ ਖਰੀਦਣੀ ਉਹਨੂੰ ਦਿਖਾਈ ਜਾਊਗੀ ਡਿਟੇਲ ਕਿੰਨੇ ਕੁ ਦਿਨਾਂ ਦੀ ਸੂਈ ਆ।
ਪ੍ਰੂਫ ਦਵਾਂਗੇ ਆ। ਹਾਂਜੀ ਹਾਂਜੀ, ਦੂਜਾ।
ਤੇ ਦੂਜਾ ਸੂਆ ਇਹ ਦੋਸਤੋ ਝੋਟੀ ਸੂਈ ਆ।
ਹਾਂਜੀ,
ਕੱਦ ਕੁੱਦ ਵੇਖੋ, ਬੇਲ ਵੇਖੋ, ਪੂਰੀ ਸਪੈਸ਼ਲ ਹੈ, ਬੇਲ ਵੀ ਪੂਰੀ ਆ, ਕੱਦ ਵੀ ਬਹੁਤ ਸੋਹਣਾ ਮਾਸ਼ਾਅੱਲਾ।
ਬਹੁਤ ਵੱਡੀ ਝੋਟੀ ਸਿੰਘ। ਹਾਂਜੀ,
ਠੀਕ ਆ। ਤੇ ਆਪਣਾ ਵੀਰ ਸਰਵਣ, ਦਿਨ ਕਿੰਨੇ ਕੁ ਦੱਸੇ ਨੂੰ ਸੂਈ ਨੂੰ?
ਇਹਨੂੰ ਭਾਜੀ ਮਹੀਨੇ ਦੇ ਅੰਦਰ ਬਾਹਰ ਹੋ ਗਿਆ ਵੇ, ਆਪਾਂ ਤੁਹਾਨੂੰ ਪ੍ਰੂਫ ਅੱਗੇ ਵਾਂਗੂ ਵਿਖਾ ਦਿੰਨੇ ਆ।
ਬਿਲਕੁਲ ਜੀ। ਤੇ ਹੁਣ ਦੁੱਧ ਕਿੰਨੇ ਕੁ ਤੇ ਆ ਗਈ ਆ?
ਹਾਂਜੀ, ਦੁੱਧ ਵੀਰ ਜੀ ਜੇ ਇਹਦੇ ਉੱਤੇ ਆਉਂਦੀ ਹੋਵੇ ਝੱਗ, ਫਿਰ ਤੇ ਹੈਗਾ ਜੀ 16 ਲੀਟਰ।
ਹਾਂਜੀ ਹਾਂਜੀ,
ਝੱਗ ਬਿਲਕੁਲ ਨਹੀਂ ਹੈਗੀ, 12.5 ਲੀਟਰ ਦੁੱਧ ਤੋਲ ਕੇ।
12.5।
ਹਾਂਜੀ, ਮਤਲਬ ਕੰਡੇ ਤੇ ਰੱਖ ਕੇ ਵੀਡੀਓ ਕਾਲ ਤੇ ਚੋ ਕੇ 12.5 ਲੀਟਰ ਤੋਲ ਕੇ ਦੁੱਧ ਦਵਾਂਗੇ ਇਹਦਾ।
ਹਾਂ
ਉਹ ਠੰਡ ਠੁੰਡ ਦੇ ਕਾਰਨ ਝੱਗ ਨਹੀਂ ਆਉਂਦੀ, ਤਾਂ ਕਰਕੇ ਦੁੱਧ ਥੋੜਾ ਜ਼ਿਆਦਾ, ਬਾਕੀ ਅਸੀਂ ਤੋਲਦੇ ਆ ਦੁੱਧ ਇਹਦਾ ਰੋਜ਼ਾਨਾ।
ਲਓ ਵੀ ਦੋਸਤੋ, ਠੀਕ ਆ ਜੀ, ਠੀਕ ਆ।
ਤੇ ਬਾਕੀ ਐ ਠੰਡੀ ਧੀਰੀ ਆ, ਪਹਾੜਾ ਪਾ ਕੇ ਤੇ ਇਸ ਤਰ੍ਹਾਂ ਹੀ ਚੋਈਦੀ ਆ। ਤੇ ਮਤਲਬ ਉਸ ਤਰ੍ਹਾਂ ਨਹੀਂ ਵੀ ਇੱਧਰ ਦੇਖੋ, ਇਹ ਨਹੀਂ ਵੀ ਇਹ ਛੜਾ ਮਾਰੂਗੀ ਤਾਂ ਧਾਰ ਤੇ ਪਸਮੂਗੇ ਇਸ ਤਰ੍ਹਾਂ।
ਠੀਕ ਆ ਜੀ, ਠੀਕ ਆ।
ਹਾਂਜੀ
ਲਓ ਵੀ ਦੋਸਤੋ, ਇਸੇ ਤਰ੍ਹਾਂ ਜਿਹੜੀ ਧਾਰ ਤੇ ਪਸਮਦੀ ਆ ਤੇ ਦੁੱਧ ਕਰਮ ਵਾਲੀ ਦੇ ਥੱਲੇ 12 ਕਿਲੋ ਠੰਡਾ ਕਰਕੇ ਆ, ਐ ਬਿਲਕੁਲ ਠੰਡਾ ਕਰਕੇ
ਹਾਂਜੀ, ਠੰਡੀ ਧੀਰੀ ਬਹੁਤ। ਹਾਂਜੀ, ਤੋਲ ਕੇ ਕੰਡੇ ਤੇ ਤਲਾ ਕੇ ਕੋਈ ਵੀਡੀਓ ਕਾਲ ਤੇ ਜੇ ਕਿਸੇ ਲੈਣੀ ਜੇ ਘਰ ਆ ਕੇ ਖੜਨੀ ਆ, ਤੋਲ ਕੇ ਦੁੱਧ ਲੈ ਜੇ, ਕੋਈ ਝੱਗ ਨਹੀਂ ਇਹਦੀ ਹੈਗੀ।
ਆ। ਬਿਲਕੁਲ ਜੀ, ਬਿਲਕੁਲ।
ਹਾਂਜੀ, ਬਹੁਤ ਚੰਗੀ ਝੋਟੀ ਆ।
ਲਓ ਦੋਸਤੋ, ਚੰਗੀ ਝੋਟੀ ਆ, ਕੱਦ ਕੁੱਦ ਬਹੁਤ ਸਪੈਸ਼ਲ ਆ, ਵੱਡੇ ਕੱਦ ਕਾਠ ਦੇ ਵਿੱਚ।
ਹੁਣ ਕੱਟੀ ਮਰ ਗਈ ਔਰ ਚਲੋ ਬਾਕੀ ਰੱਖਣਾ ਹੋਵੇ ਤੇ ਲੋਕੀ 50,000 ਵਾਲੀ ਲਿਆ ਕੇ ਬੱਚਾ ਮਗਰ ਲਾ ਦਿੰਦੇ ਆ, ਸਾਡੇ ਕੋਲ ਉਹ ਕੰਮ ਨਹੀਂ ਹੈਗਾ।
ਹਾਂ ਹਾਂ ਆ ਨਹੀਂ ਜੀ, ਓਰੀਜਨਲ ਗੱਲ ਦੱਸੀ ਦੀ ਆ ਫਿਰ ਜੋ ਵੀ।
ਹਾਂਜੀ, ਜੋ ਜਿਸ ਤਰ੍ਹਾਂ ਵਾ ਸੱਚਾਈ ਨਾਲ ਹੀ ਡੰਗਰ ਵੇਖ, ਸੱਚਾਈ।
ਹਾਂ ਹਾਂ, ਇੱਕ ਰੰਗ ਕਾਲੀ ਆ ਮੈਨੂੰ ਲੱਗਦੀ ਬਾਈ ਹੈ ਸਰਵਨ ਸਿਆ।
ਹਾਂਜੀ ਹਾਂਜੀ, ਪਿਓਰ ਮੋਰਾ ਦੀ ਆ, ਪਿਓਰ।
ਲਓ ਜੀ, ਇੱਕ ਰੰਗ ਬਿਲਕੁਲ ਕਾਲੀ ਆ ਦੋਸਤੋ, ਮੋਹਰਾ ਦੇ ਵਿੱਚ ਹੀ ਆ ਜਾਂਦੀ ਆ।
ਹਾਂਜੀ, ਆ ਦੋ ਕਵਾਲ ਆ ਬਸ। ਹਾਂਜੀ, ਹੈਗੀ ਵੀ ਉਧਰ ਦੀ ਹੈ, ਹਰਿਆਣੇ ਦੀ ਝੋਟੀ ਹੈ।
ਤੇ ਆ ਬਿਲਕੁਲ ਜੀ, ਬਿਲਕੁਲ।
2 ਲੀਟਰ ਤੋਂ ਭਾਜੀ ਇਹਦੀ ਗਾੜ ਜ਼ਿਆਦੀ ਆ, 2 ਕਿਲੋ ਤੋਂ ਉੱਪਰ ਆ ਗਾੜ ਇਹਦੀ।
ਠੀਕ ਹੈ ਜੀ, ਠੀਕ ਆ ਜੀ।
ਹਾਂਜੀ, ਠੰਡੀ ਧੀਰੀ।
ਸੋ ਦੋਸਤੋ, ਗਾੜ ਦੁੱਧ ਵੀ ਕਾਫੀ ਜ਼ਿਆਦਾ ਥਾਣਾ ਦਾ, ਤੇ ਬਾਕੀ ਤੁਹਾਨੂੰ ਦੱਸ ਦਿੱਤਾ ਵੀ 12 ਕਿਲੋ ਦੁੱਧ ਜਿਹੜਾ ਬਿਲਕੁਲ ਝੱਗ ਮਾਰ ਕੇ ਠੰਡਾ ਕਰਕੇ ਦੁੱਧ 12 ਕਿਲੋ ਆ।
ਹਾਂਜੀ ਹਾਂਜੀ, ਉਹ ਬਾਕੀ ਭਾਜੀ ਲੋਕੀ ਬੱਚੇ ਲਾਉਂਦੇ ਆ, ਕਈ ਕੁਛ ਕਰਦੇ ਆ, ਉਹ ਕੰਮ ਨਹੀਂ ਆਪਾਂ ਕਰਨਾ।
ਠੀਕ ਆ। ਹਾਂਜੀ, ਨਹੀਂ ਜੀ, ਕਿਹੜੀ ਗੱਲੋਂ ਵੀਰ ਸਰਵਣੋਂ ਆਪਾਂ ਲਿਆਓ, ਖੁੱਲ ਗਏ ਜੀ, ਖੁੱਲ ਗਏ।
ਹਾਂਜੀ, ਇਸ ਤਰ੍ਹਾਂ ਹੀ ਮਹਾਰਾਜ ਦੀ ਕਿਰਪਾ ਨਾਲ ਆਪਣੀਆਂ ਵੀ। ਹਾਂਜੀ, ਇਹ ਨਹੀਂ ਵੀ ਕੱਟੀ ਮਰ ਗਈ ਤੇ ਬਾਕੀ ਇਹਦੇ ਮਗਰ ਜਿਹੜਾ ਮਰਜ਼ੀ ਬੱਚਾ ਛੱਡ ਲਓ ਥੱਲੇ, ਦੂਸਰੀ ਮੈਂ ਦਾ ਬੱਚਾ ਛੱਡ ਲਓ ਤੇ ਵੀ ਮਿਲ ਪੈਂਦੀ ਜੀ, ਪਰ ਇਹਦਾ ਮਰਿਆ ਤੇ ਉਸ ਤਰ੍ਹਾਂ ਹੀ।
ਠੀਕ ਹੈ ਜੀ, ਬਿਲਕੁਲ। ਉਹ ਜਿਹੜੀ ਪਹਾੜੇ ਵੰਡੇ ਚਾੜ ਤੇ ਜਾਂ ਧਾਰ ਤੇ ਮਿਲਦੀ, ਉਹ ਤਾਂ ਜਿਹੜਾ ਮਰਜ਼ੀ ਬੱਚਾ ਲੈ ਲੈਂਦੀ ਹੈ ਝੋਟੀ ਮਿੱਠੇ ਪਸ਼ੂ ਦੀ।
ਹਾਂਜੀ, ਨਹੀਂ ਨਹੀਂ, ਮਤਲਬ ਕਿ ਲਾ ਦਿੰਦੇ ਆ ਲੋਕ ਮਗਰ, ਆਪਾਂ ਨਹੀਂ ਉਹ ਕੰਮ ਕਰਨਾ।
ਦੇਖੋ ਜੀ। ਸੋ ਦੋਸਤੋ, ਲਾਸਟ ਦੇ ਵਿੱਚ ਆਪਾਂ ਜਿਹੜੀ ਤੁਹਾਨੂੰ ਇਹ ਝੋਟੀ ਦਿਖਾ ਰਹੇ ਹਾਂ, ਦੂਜਾ ਸੂਆ ਸੂਈ ਆ, ਮਹੀਨੇ ਦੇ ਲਗਸਮ ਜਿਹੜਾ ਸਮਾਂ ਹੋ ਗਿਆ।
ਹਾਂਜੀ,
ਬਾਕੀ ਦੁੱਧ ਝੱਗ ਵਾਲਾ ਵੀ ਤੁਹਾਨੂੰ ਦੱਸਤਾ ਵੀ ਬਖਾਲਾ ਜਿਹੜਾ ਕੋਈ 15 16 ਦਾ ਹੀ ਹੋਵੇ, ਪਰ 12 ਕਿਲੋ ਜਿਹੜਾ ਬਿਲਕੁਲ ਐਨ ਝੱਗ ਮਾਰ ਕੇ ਠੰਡਾ ਕਰਕੇ ਦੁੱਧ 12 ਕਿਲੋ ਤੋਲ ਕੇ ਦੁੱਧ ਆ।
ਆਹ ਤੋਲ ਕੇ, ਤੋਲ ਕੇ।
ਠੀਕ ਆ। ਸੋ ਕਰਮ ਵਾਲੀ ਹੈ, ਬਹੁਤ ਵੱਡੀ ਆ ਤੇ ਬਿਲਕੁਲ ਐਨ ਪਤਲੇ ਪਿੰਡੇ ਦੇ ਵਿੱਚ। ਠੀਕ ਆ। ਤੇ ਵੀਰ ਸਰਵਣ, ਇਹ ਕਿੱਥੋਂ ਤੱਕ ਫਿਰ ਮੰਗ ਕਰਦੇ ਪਏ ਆ ਲੈਣ ਦੇਣ?
ਹਾਂਜੀ, ਮੰਗ ਤੇ ਭਾਜੀ ਲੱਖ ਰੁਪਏ ਕਰਦੇ ਹੁਣ, ਵੇਖੋ ਜਿੱਥੇ ਤੁਸੀਂ ਆਖੋ ਦੇ ਦਾਂਗੇ।
ਨਹੀਂ ਕਰ ਦਿਓ ਜਿੰਨੀ ਵੀ ਹੋ ਸਕਦੀ ਹੋਵੇ ਜੀ, ਕਸਣਾ ਕੁਸਣਾ ਕੱਢ ਦਈਏ।
ਹਾਂਜੀ, ਘਰ ਤੋਂ ਚਲੋ ਹੁਣ ਬੱਚਾ ਮਰ ਗਿਆ, ਬਾਕੀ ਇਹ ਨਹੀਂ ਬੱਚਾ ਜਿਹੜਾ ਮਰਜ਼ੀ ਛੱਡ ਲਓ ਇਹਦੇ ਥੱਲੇ ਚੋਲੋ, ਪਰ ਆਪਾਂ ਉਹ ਕੰਮ ਨਹੀਂ ਕਰਨਾ, ਇਹਦਾ ਬੱਚਾ ਮਰ ਗਿਆ ਤੇ ਮਰੇ ਨਾਲ ਹੀ ਵੇਚਣੀ ਆ।
ਹਾਂ ਹਾਂ, ਨਹੀਂ ਕੋਈ ਗੱਲ ਨਹੀਂ ਜੀ। ਬਾਕੀ ਦੁੱਧ ਦੀ ਕਾਰਗੁਜ਼ਾਰੀ ਚੰਗੀ ਆ ਮੈਂ ਇਹਦੇ ਥੱਲੇ।
ਹਾਂਜੀ ਹਾਂਜੀ ਹਾਂਜੀ, ਜਿਵੇਂ ਹੁਣ ਜਿੰਨਾ ਇਹਦੇ ਥੱਲੇ ਦੁੱਧ ਆ, ਭਾਵੇਂ ਬੱਚਾ ਦੂਜੀ ਮੈਂ ਤਾਂ ਛੱਡ ਤੋਂ ਦੂਜੀ ਨਾਲ ਹੀ ਮਿਲ ਪੂਗੀ, ਪਰ ਇਹ ਕੰਮ ਨਹੀਂ ਆਪਾਂ ਕਦੇ ਕੀਤਾ ਅਜੇ ਤੱਕ।
ਹਾਂ ਬਿਲਕੁਲ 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 ਬਿਲਕੁਲ।
ਹਾਂਜੀ
ਲਓ ਵੀ ਦੋਸਤੋ, ਠੀਕ ਆ, 1,05,000 ਹੈ।
ਹਾਂਜੀ,
ਲਓ।
ਬਹੁਤ ਚੰਗੀ ਝੋਟੀ, ਚਾਰੂ ਪੂਰੀ ਐ ਫੁੱਲ।
ਅੱਛਾ ਸਰਵਣ ਭਾਈ, ਇਹ ਪਸ਼ੂ ਅੱਜ ਆਪਣੇ ਕੋਲ ਆ 7 ਨਗ ਸੀਗੇ।
ਹਾਂਜੀ, 7। ਹਾਂਜੀ ਹਾਂਜੀ,
ਸੋ ਦੋਸਤੋ, 7 ਪਸ਼ੂ ਆ, 6 ਮੱਝਾਂ ਝੋਟੀਆਂ ਤੁਹਾਨੂੰ ਸੂਈਆਂ ਸਵਾਈਆਂ ਦਿਖਾਈਆਂ, ਇੱਕ ਗੱਭਣ ਦਿਖਾਤੀ ਆ।
ਇੱਕ ਗੱਬਣਾ।
ਤੇ ਨੰਬਰ ਬੋਲ ਦਈਏ ਜੀ।
ਹਾਂਜੀ, 97811 70116।
ਹਾਂਜੀ, ਠੀਕ ਹੈ ਜੀ।
ਹਾਂਜੀ ਭਾਜੀ, ਕੋਈ ਹੇਰਾ ਫੇਰੀ ਵਾਲਾ ਕੰਮ ਨਹੀਂ ਆ।
ਸੋ ਦੋਸਤੋ, ਹਾਂ
ਜਿਹੜੇ ਵੀ ਵੀਰ ਨੇ ਲੈਣੀ ਆ, ਭਾਵੇਂ ਕਿਸੇ ਨੇ ਦੂਰੋਂ ਆਉਣਾ ਜਾਂ ਨੇੜੇ ਆਉਣਾ, ਜੇ ਕਿਸੇ ਦੂਰੋਂ ਆਉਣਾ ਸ਼ਾਮ ਨੂੰ ਚੋਵੇ, ਰਾਤ ਰਵੇ, ਦਿਨੇ ਚੋਗੇ ਆਪਣੀ ਮੱਝ ਤਸੱਲੀ ਕਰਕੇ ਖੜ ਲੇ।
ਬਿਲਕੁਲ ਜੀ,
ਜੇ ਕਿਸੇ ਨੇ, ਅਸੀਂ ਕਿਸੇ ਨੂੰ ਨਹੀਂ ਆਂਦੇ ਹੁੰਦੇ ਵੀ ਸਾਨੂੰ 5000 ਬਿਆਨਾ ਪਾ ਦੇ, ਜਾਂ 10,000 ਪਾ ਦੇ, ਚੱਲ ਜ਼ਬਾਨ ਹੀ ਸਾਡੇ ਨਾਲ ਕੋਈ ਕਰ ਲਿਆ, ਅਸੀਂ ਉਹਦੇ ਉੱਤੇ ਹੀ ਮੱਝ ਚਵਾ ਕੇ ਅਗਲੇ ਨੂੰ ਦੋ ਟਾਈਮ ਫਿਰ ਲੈ ਜੀ।
ਹਾਂਜੀ। ਲੈ ਜੀ।
ਕਈ ਵਪਾਰੀ ਇਹ ਵੇਖੀ ਦਾ ਜਦੋਂ ਅਗਲਾ ਗੱਲ ਕਰ ਲੈਂਦੇ ਉਹਦਾ ਰੁਪਿਆ 10,000 ਪਾ, ਉਹ ਕੰਮ ਨਹੀਂ ਆਪਣੇ ਕੋਲੇ ਹੈਗਾ।
ਹਾਂ, ਨਹੀਂ ਕਿਸੇ ਤਰ੍ਹਾਂ ਦੀ ਕਾਹਲੀ ਨਹੀਂ। ਜੇਕਰ ਵੇਖੋ ਜੀ ਪਸ਼ੂ ਦੇ ਸਾਰਾ ਕੁਝ ਪੱਲੇ ਤੇ ਆਪਾਂ ਨੂੰ
ਹਾਂਜੀ ਹਾਂਜੀ, ਕਿਉਂ ਜੇ ਸਾਡੇ ਨਾਲ ਕੋਈ ਗੱਲ ਕਰਕੇ ਨਾ ਵੀ ਆਊ ਤੇ ਸਾਡੀ ਮੱਝ ਤਾਂ ਸਾਡੇ ਘਰੇ ਹੀ ਰਹਿਣੀ ਆ। ਹਾਂਜੀ, ਕਈ ਆਂਦੇ ਨੇ ਦਵਾ ਦਵੇ ਸਾਡੇ ਖਾਤੇ 'ਚ ਪੈਸੇ ਪਾ ਦਿਓ, ਉਹ ਨਹੀਂ ਕੰਮ, ਕਾਹਲੀ ਵਾਲਾ ਕੋਈ ਨਹੀਂ।
ਬਸ ਬਸ ਬਸ। ਹਾਂਜੀ ਹਾਂਜੀ, ਜੱਕੋ ਤੱਕੋ ਵਾਲਾ ਕੰਮ ਨਹੀਂਗਾ ਦੋਸਤੋ।
ਹਾਂਜੀ, ਜੇ ਇੱਕ ਗੱਲ ਸੁਣੇ ਭਾਈ, ਜੇ ਮੰਨਿਆ ਕੋਈ ਬਿਆਨਾ ਪਾ ਵੀ ਦਿੰਦਾ ਹੈਗਾ 1000 2000, ਅਗਲੇ ਦੇ ਆ ਕੇ ਡੰਗਰ ਨਹੀਂ ਪਸੰਦ ਆਉਂਦਾ, ਆਪਾਂ ਉਹ ਵੀ ਉਹਦੇ ਵਾਪਸ ਕਰਾਂਗੇ।
ਡਿਸੀਜਨ ਹਾਂਜੀ, ਸਾਈ ਬਿਆਨਾ ਵੀ ਵਾਪਸ।
ਹਾਂਜੀ ਹਾਂਜੀ, ਇਹ ਨਹੀਂ ਕੋਈ ਵੀ ਜ਼ਰੂਰੀ।
ਬਿਲਕੁਲ। ਸੋ ਦੋਸਤੋ ਕਾਫੀ ਲੰਬੇ ਸਮੇਂ ਤੋਂ ਵੀਰ ਵਪਾਰ ਦਾ ਕੰਮ ਕਰਦੇ ਆ ਰਹੇ ਨੇ। ਜਿਹੜੇ ਵੀਰਾਂ ਨੂੰ ਸਮਝ ਆ ਉਹ ਜਿਹੜਾ ਹੱਕ ਨਹੀਂ ਰੱਖਦੇ ਹੈਗੇ, ਬਾਕੀ ਜੋ ਦੱਸਦੇ ਉਹ ਬਕਾਇਦਾ ਥੱਲੇ ਨਿਕਲੂਗਾ ਵੀ, ਕਿਉਂਕਿ ਦੂਰੋਂ ਦਰਿਆੜਿਓਂ ਜੇਕਰ ਆਪਾਂ ਕਿਸੇ ਵੀਰ ਨੂੰ ਇਨਵੀਟੇਸ਼ਨ ਸੱਦਾ ਦੇ ਰਹੇ ਆ ਇੱਥੇ ਆਉਣ ਦਾ, ਤੇ ਜਿੰਨੀ ਚਵਾਈ ਦੱਸ ਰਹੇ ਆ ਉਹ ਨਾ ਨਿਕਲੇ ਤੇ ਵੀਰਾਂ ਦਾ ਵੀ ਆਪਾਂ ਸਾਈ ਬਿਆਨਾ ਮੋੜਨ ਦੇ ਹੱਕਦਾਰ ਵੀ ਆ। ਬਾਕੀ ਆਪਦੀ ਤਸੱਲੀ ਕਰਿਆ ਕਰੋ ਦੋਸਤੋ, ਆਨਲਾਈਨ ਸੌਦਾ ਵੀ ਕਰਿਆ ਕਰੋ, ਪਰ ਜਿਹੜੀ ਪਹਿਲ ਆ ਉਹ ਘਰੇ ਆਣ ਕੇ ਤਸੱਲੀ ਨੂੰ ਜ਼ਰੂਰ ਦਿਆ ਕਰੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।